ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ, ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਹੋਰ ਮਾਸੜਾ ਘਰ ਪਰਿਵਾਰ ਠੀਕ ਆ ਸਾਰੇ?
ਹਾਂ ਹਾਂ ਵਧੀਆ ਹੈ, ਤੂੰ ਦੱਸ।
ਵਧੀਆ ਵਧੀਆ। ਕਣਕ ਬ- ਠੀਕ ਖੜੀ ਐ?
ਤੇਰਾ ਤਾਂ ਭਾਈ ਵਧੀਆ ਖੜੀ ਐ।
ਕੋਈ ਠੇਕੇ ਇਸੇ ਤੇ ਵੀ ਲੈਤਾ ਮਾਸੜਾ?
ਠੇਕੇ ਤੇ ਲਿਆ ਪੰਜ ਕਿੱਲੇ।
ਅੱਛਾ, ਪੰਜ ਕਿੱਲੇ ਹੈ।
ਹਾਂ।
ਤੁਹਾਡੇ ਤਾਂ ਰੇਸ ਲੈ ਜੇ ਬਹਾਨਾ, ਪਾਣੀ ਵੀ ਕਈ ਲੱਗ ਗਏ ਹੋਣਗੇ ਐਨ ਕਣਕ ਨੂੰ।
ਪਾਣੀ ਭਾਈ ਸਾਡੇ ਤਿੰਨ ਲੱਗ ਗਏ।
ਤਿੰਨ ਲੱਗ ਗਏ?
ਹਾਂ।
ਸਾਡੇ ਤਾਂ ਇਹ ਦੋ ਦੋ ਦੀ ਖੜੀਆਂ ਮਸੜਾ ਕਣ- ਕਣਕਾਂ।
ਹਾਂ, ਤੁਹਾਡੇ ਫਿਰ ਬਾਣ ਪੱਕੇ ਆ ਨਾ।
ਹਾਂ, ਵਾਹਣ ਕਾਲੀ ਮਿੱਟੀ ਵਾਲੇ ਆ ਤੁਹਾਡੇ ਤਾਂ ਰੇਸਲੇ ਜੇ ਵਾਹਣ ਆ
ਹਾਂ ਹਾਂ ਸਾਡੇ ਫਿਰ ਰੇਤ ਚਾਰ ਪਾਣੀ ਲੈ ਜੂ ਸਾਡੇ ਤਾਂ।
ਉਹ ਗੱਲ ਕਰ, ਇੱਕ ਸੌ ਤਾਂ ਹੈਗਾ ਤੁਹਾਡੇ ਨਹਿਰੀ ਪਾਣੀ ਵੱਧ ਲੱਗਦਾ।
ਹੂੰ। ਹਾਂ, ਸਾਡੇ ਨਹਿਰ ਦਾ ਪਾਣੀ ਹੈ।
ਸਾਡੇ ਤਾਂ ਕੱਲੀ ਮੋਟਰਾਂ ਤੇ ਚੱਲੀ ਜਾਂਦਾ
ਸਾਡੇ ਆ ਨਾ ਫਿਰ ਬੋਰਾਂ ਦਾ ਪਾਣੀ ਹੈ ਨਹੀਂ, ਮਾੜਾ ਹੈ ਤਾਂ ਨਹਿਰੀ ਪਾਣੀ ਵੱਧ ਹੈ।
ਹਾਂ। ਉਹ ਮਸਲਾ ਯਾਰ, ਜਿਹੜਾ ਉਧਰ ਤਿੰਨ ਕਿੱਲੇ ਹੁੰਦੇ ਸੀ ਇਹ ਟਿੱਬੀ ਵਾਲੇ, ਉਹ ਬਾੜੇ ਪਿੰਡ ਕੰਨੀ।
ਹਾਂ। ਅੱਛਾ।
ਉਹ ਕਰਤੇ ਜੀ ਨਹੀਂ ਮੈਨੂੰ ਇਹ ਟਿੱਬੇ ਜਿਹੇ ਹੁੰਦੇ ਸੀਗੇ ਜਿਹੜੇ।
ਉਹ ਤਾਂ ਚੱਕ ਕੇ ਜਾਵਾਂ ਪੱਧਰ ਕਰਤਾ ਵਾਹਣ।
ਪੂਰਾ।
ਹੋਰ ਝੋਨਾ ਲੱਗਦਾ ਕਰਤਾ।
ਚਲੋ ਫਿਰ ਤਾਂ ਚੰਗੀ ਗੱਲ ਹੈ, ਚੰਗੀ ਗੱਲ ਹੈ।
ਹੋਰ ਉੱਥੇ ਤਾਂ 2 ਮਹੀਨੇ ਟਰੈਕਟਰ ਲੱਗਿਆ ਰਿਹਾ ਝਰੀ ਤੇ।
ਤੇ ਮੁੰਡੇ ਕੀ ਕੰਮ ਕਾਰ ਕਰਦੇ ਆ ਮਸਲਾ ਹੁਣ?
ਮੁੰਡਾ ਇੱਕ ਤਾਂ ਖੇਤੀ ਕਰਦਾ ਭਾਈ।
ਹੂੰ।
ਤੇ ਦੂਜਾ ਦੁਕਾਨ ਕਰ ਰੱਖੀ ਐ।
ਕਾਹਦੀ?
ਸਪਰੇਅ ਦੀ।
ਅੱਛਾ, ਸਪਰੇਅ ਦੀ।
ਹਾਂ ਕੰਮ ਵ- ਵਧੀਆ ਚੱਲਦਾ ਕੰਮ ਉਹਦਾ।
ਫਿਰ ਤਾਂ ਫਿਰ ਤਾਂ ਚੰਗਾ ਪੈਸਾ ਵੜਦਾ ਉਹ।
ਹਾਂ, ਵਧੀਆ ਬਣਦੇ ਆ ਪੈਸੇ।
ਆ ਸਪਰੇਹਾਂ ਸਪਰੂਹਾਂ ਚ ਵਾਹਵਾ ਪੈਸੇ ਆ।
ਆਹਾ।
ਹੂੰ।
ਹਾਂ ਵਧੀਆ ਚੱਲਦਾ ਪੁੱਤ ਕੰਮ।
ਹਾਂ।
ਹੋਰ ਵਧੀਆ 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 ਵਧੀਆ।
ਵਧੀਆ ਮਾਸੀ, ਤੁਸੀਂ ਦੱਸੋ? ਹੂੰ
ਤੇਰਾ ਵਾਲਾ ਬਾਪੂ ਛੱਡ ਗਿਆ ਕਿ ਪੀਂਦਾ ਓਏ?
ਨਾ, ਲਾ ਲੈਂਦਾ ਘੁੱਟ ਮਾਸੜਾ।
ਅੱਛਾ, ਲਾਉਂਦਾ ਹੈ?
ਹਾਂ। ਵਾਹ ਨਾ, ਮੈਂ ਇਹਨੂੰ ਐ ਇੱਕ ਗੱਲ ਆਖੀ ਸੀ ਵੀ ਤੂੰ ਬਾਹਰ ਅੱਗੇ ਇਹ ਜਾਂਦਾ ਬਾਹਰ।
ਇਹਨੇ ਪਰ ਕੀ ਛੱਡਣੀ ਆ ਹਨਾ। ਹੂੰ। ਅੱਛਾ।
ਬਾਹਰ ਪੀ ਖਾ ਕੇ ਲੈਂਦਾ।
ਅੱਛਾ।
ਉਹ ਜਗਵੇਲੇ ਹੋਰਾਂ ਕੋਲੇ ਬਹਿ ਜਾਂਦਾ ਉੱਥੇ।
ਅੱਛਾ।
ਤੇ ਉਦੋਂ ਬਾਅਦ ਮੈਂ ਇੱਕ ਗੱਲ ਕਹਿਤੀ।
ਹੂੰ।
ਉੱਥੋਂ ਜਦੋਂ ਪੀ ਪੂ ਲੈਂਦਾ ਸੀਗਾ, ਕਿਤੇ ਬਾਹਰੋਂ ਚੱਕ ਕੇ ਲਿਆਉਣਾ ਪੈਂਦਾ ਰੋਜ਼।
ਅੱਛਾ।
ਫਿਰ ਮੈਂ ਇਹਨੂੰ ਟਕਿਆ ਕੇ ਇੱਕ ਦਿਨ ਗ- ਇੱਕ ਗੱਲ ਕਹਿਤੀ ਮੈਂ ਇੱਥੇ ਆਪਦਾ ਘਰੇ ਪਊਆ ਇੱਕ ਪੀ ਲਿਆ ਕਰ, ਬਾਬਾ ਦੀ ਲੋੜ ਨਹੀਂ।
ਹੂੰ। ਹੂੰ। ਸਹੀ ਗੱਲ ਆ, ਹਾਂ ਤਾਂ ਪੀਣੀਆਂ ਦੀ ਘਰੇ ਬਹਿ ਕੇ ਪੀ ਲੈ। ਕਿਉਂ ਬੇਇੱਜ਼ਤੀ ਕਰਾਈ ਆ ਬਾਹਰ?
ਹਾਂ। ਨਾ, ਹੁਣ ਮੰਨ ਗਿਆ ਖਰਾ। ਬਾ ਪਊਆ ਇੱਕ ਲਾ ਲੈਂਦਾ ਮੇਰੇ ਕੋਲੋਂ ਬਾ ਮੁੜ ਕੇ ਜਾਂਦਾ ਨਹੀਂ ਕਿਸੇ
ਅੱਛਾ। ਠੀਕ ਹੈ।
ਤੇਰੀ ਬੀਬੀ ਬਹੁਤ ਚੰਗੀ ਸੀ ਪੁੱਤ।
ਕੋਲ ਬੀਬੀ ਦਾ ਬਸ ਹੀ ਪੁੱਛਣਾ ਬਸ।
ਹਾਂ ਬਹੁਤ ਚੰਗੀ ਸੀ।
ਹਾਂ, ਉਸ ਤੋਂ ਬਾਅਦ ਥੋੜਾ ਜਿਹਾ ਵਿਗੜ ਗਿਆ ਮੇਰੇ ਵਾਲਾ ਪਿਓ, ਤਾਂਹੀਓ ਬਾਹਲਾ ਵਿਗੜ ਗਿਆ ਸੀ।
ਹਾਂ ਫਿਰ ਖੁੱਲੀ ਛੁੱਟੀ ਮਿਲ ਗਈ ਨਾ, ਹੁਣ ਰੋਕਣ ਟੋਕਣ ਵਾਲਾ ਹੈ ਨਹੀਂ ਕੋਈ।
ਹਾਂ ਫਿਰ ਮੈਂ ਰੋਕਿਆ, ਮਹਾ ਪਾਪਾ ਐ ਨਾ ਕਰਿਆ ਕਰ, ਇਹ
ਹੂੰ।
ਸਿਆਣਾ ਬਹਿਣਾ ਹੋ ਰਿਹਾ
ਬਾਹਲਾ ਕਰਨ ਲੱਗ ਗਿਆ ਸੀਗਾ। ਹੂੰ।
ਹਾਂ।
ਸਿਆਣਾ ਬਹਿਣਾ ਹੋ ਰਿਹਾ ਹੈਗਾ।
ਹੂੰ, ਕੋਈ ਹੈ ਲਵੇਰੀ ਦੁੱਧ ਦਾ ਤਾਂ?
ਹਾਂ, ਹੈਗੀ ਇੱਕ ਗਾਂ ਮਿਲਦੀ, ਇੱਕ ਮੈਂਸ।
ਅੱਛਾ, ਦੋ ਹੀ ਪਸ਼ੂ ਹੈ?
ਨਾ, ਦੋ ਤਾਂ ਕਿਉਂ ਆ, ਪਸ਼ੂ ਤਾਂ ਚਾਰ ਪੰਜ ਆ।
ਅੱਛਾ, ਚਾਰ ਪੰਜ ਠੀਕ ਆ, ਠੀਕ ਆ ਫਿਰ ਦੁੱਧ ਦੋ ਦਿੰਦੀਆਂ
ਦੂਜੀਆਂ ਸੂਣ ਵਾਲੀਆਂ। ਦੁੱਧ ਦੋ ਦਿੰਦੀਆਂ।
ਹਾਂ ਹਾਂ
ਹਾਂ ਗਾਂ ਤੇ ਮੈਂਸ।
ਚਲੋ ਫਿਰ ਤਾਂ ਚੰਗੀ ਗੱਲ ਆ, ਚੰਗੀ ਗੱਲ ਆ।
ਹਾਂ।
ਤੁਸੀਂ ਰੱਖਦੇ ਹੋ ਪਸ਼ੂ ਕੇ ਮੁੱਲ ਹੀ ਲਿਆਉਣੇ ਹੋ?
ਨਾ ਆਪਾਂ ਤਾਂ ਮਸਲਾ ਮੁੱਲ ਹੀ ਲਿਆ ਆਉਣੇ ਹੁੰਦੇ ਹੋਰ ਉਹ ਵੱਡੇ
ਅੱਛਾ ਤੁਸੀਂ ਭਾਈ ਵੱਡੇ ਬੰਦੇ ਹੋ। ਜੇ ਲੰਨੋ ਕੋਈ ਪਸ਼ੂ ਰੱਖ ਲੋ ਦੋਨੇ ਪਿਓ ਪੁੱਤ ਵਿਹਲੇ ਹੋ।
ਉਹ ਪਾਲੇ ਤੂੰ ਇੱਥੇ ਬੈਠਾ ਓਏ।
ਉਹ ਬਾਪਾ ਤੂੰ ਫੇਰ ਆ ਗਿਆ ਯਾਰ ਤੈਨੂੰ ਪਾ ਕੇ ਤਾਂ ਆਇਆ ਸੀ ਮੈਂ।
ਪਾਨੂੰ ਪਾ ਕੇ ਯਾਰ ਮੈਂ ਮੰਜੇ ਤੇ ਫਰੋਲੀ ਜਾਣਾ ਮੈਂ ਕਿਹਾ
ਉਹ ਯਾਰ ਤੂੰ ਪੈ ਜਾ ਯਾਰ ਜਾ ਕੇ।
ਰੋਲ ਨੂੰ ਤੂੰ ਮੰਮਾ ਲੈਣਾ ਪਾਲੇ ਦਾ।
ਹੋਰ।
ਮੈਂ ਆਖਿਆ ਯਾਰ ਮੁੰਡਾ ਨਾ ਯਾਰ ਨਹੀਂ ਕਿਤੇ ਲੰਘ ਗਿਆ ਯਾਰ।
ਵਾਹ ਲੰਘ ਗਿਆ ਮੁੰਡਾ
ਉਹ ਮੈਂ ਤਾਂ ਮਾਸੜ ਨਾਲ ਗੱਲਾਂ ਕਰਨ ਆ ਗਿਆ ਯਾਰ
ਮਾਛਰ ਕੋਲੇ ਤਾਂ ਬਹਿ ਗਿਆ ਪਰ ਮੈਂ ਉੱਥੇ ਜਦ ਫਿਕਰ ਤਾਂ ਹੁੰਦਾ ਹੀ ਆ ਸਿਆਣੇ ਬੰਦੇ ਨੂੰ।
ਕਾਹਦਾ ਫਿਕਰ ਚ ਘਰੇ ਬੈਠਾ ਹੈ।
ਉਹ ਕਰੇ ਸੌਚੀ ਕਾਰ ਹੁਣ ਭੈਣ
ਸਤਿ ਸ਼੍ਰੀ ਅਕਾਲ ਜੀ।
ਹੁਣ ਦੋ
ਚੋਦ ਦੀ ਪੰਜ ਚਾਰ ਵਾਰੀ ਹੋਊ।
ਕਿਵੇਂ ਹੋ?
ਪਰ ਪੜ੍ਹੀ ਲਿਖੀ ਆ ਭਾਈ ਹਨਾ।
ਚੱਲ ਬਹਿ ਜਾ।
ਆਪਦੀ
ਕੰਜਰ ਦਾ ਕੋਈ
ਉਹ ਯਾਰ ਅਸਲ ਤਾਂ
ਭੈਣ ਦੇ
ਮਾੜੀ ਗੱਲ ਹੈ ਹੋਰ।
ਉੱਥੇ ਹੀ ਪੈ ਜਾ ਇੱਥੇ ਕਿੱਧਰ ਬੈਠੇਗਾ ਯਾਰ
ਯਾਰ ਫਿਰ ਮੈਂ ਵੀ ਹੁਣ ਅੱਜ ਵੀ ਜੀ ਲੱਗ ਰਹੀ ਸੀ। ਮੈਂ ਕਿਹਾ ਚੱਲ ਛੋਟੀ ਗੱਲਾਂ ਜਿਹੀਆਂ ਸੁਣ ਕੇ ਮੈਨੂੰ ਰੌਲਾ ਜਿਹਾ ਸੁਣਿਆ ਮੈਂ ਗੱਲਾਂ ਕਰੀ ਜਾਂਦੇ
ਅੱਤ ਵੀ ਕਾਹਦੀ ਲੱਗ ਰਹੀ ਸੀ? ਚੰਗਾ ਬਹਿ ਜਾ ਫਿਰ ਕਰ ਲੈ ਗੱਲਾਂ।
ਬਾਈ ਯਾਰ
ਕਰ ਇੱਧਰ ਆ
ਆ ਲੈ ਮੈਂ ਤਾਂ ਕਰ ਲਈਆਂ ਬਹੁਤ ਤੂੰ ਕਰ ਲੈ ਫਿਰ ਮਾਸੜ ਨਾਲ ਜਿਹੜੀਆਂ ਗੱਲਾਂ ਕਰਨੀਆਂ।
ਆਏ ਹੁਣ ਕੋਈ ਸਕੀਮ ਆ ਜਾਂ ਵੀ ਗੱਲਾਂ ਕਰਨ ਦੀ ਕੰਜਰ ਦੇ ਹੁੰਦੇ ਹੀ ਆ ਪਰਿਵਾਰ ਚ।
ਕੰਜਰ ਦਾ ਪੈ ਜਾ ਤੂੰ ਜਦੋਂ ਮੁੰਡਾ ਬੈਠਾ ਸੀ ਇੱਥੇ।
ਮਸਾਂ ਆਇਆ ਦਸ ਸਾਲਾਂ ਤੋਂ।
ਗੱਲਾਂ ਕਰੀ ਜਾਂਦੇ ਸੀ ਅਸੀਂ।
ਹਾਂ।
ਹੋਰ bant ਸੇ ਫਿਰ ਸਾਰੇ ਠੀਕ ਸੀ ਲਾਣਾ ਬਾਣਾ।
ਹਾਂ ਵਧੀਆ ਹੈ, ਤੂੰ ਦੱਸ।
ਚਲੋ ਚੰਗੀ ਗੱਲ ਹੈ ਚੰਗੀ ਗੱਲ ਹੈ ਭਾਈ। ਕਣਕ ਕੰਡਾ ਵਧੀਆ ਖੜਾ।
ਹਾਂ ਹਾਂ ਵਧੀਆ ਤੂੰ ਦੱਸ।
ਵਧੀਆ ਵਧੀਆ ਚੰਗੀ ਗੱਲ ਬੈਠੇ ਜਰਾ।
ਤੂੰ ਇੱਧਰ ਬਹਿ ਜਾ ਨਾ ਯਾਰ। ਕ- ਕੰਧ ਨਾਲ ਢੂਈ ਲਾ ਲੈ ਫਿਰ ਉੱਧਰ ਕਿੱਧਰ ਜਾਈ ਜਾਂਦਾ?
ਕੋਈ ਨਾ ਪੁੱਤ ਬਹਿ ਜਾਂਦੇ ਕੋਈ ਨਾ ਕੋਈ
ਵੱਜ ਖਾਣਾ ਮੈਂ ਕੋ ਕਾਹਨੂੰ ਕਰੀ ਜਾਂਦਾ ਯਾਰ ਬੈਠੇ ਮਾਰੀ ਜਾਂਦਾ ਛੜੀ
ਯਾਰ ਕਰਤੂਤ ਹੀ ਇਹੋ ਜਿਹੀ ਹੈ ਤੇਰੀ ਯਾਰ।
ਉਹ ਚੱਲ ਕੋਈ ਨਹੀਂ ਸ਼ਰਾ ਬਹਿ ਜਾਣ ਦੇ ਕੋਈ
ਉਹ ਕਾਂ ਨੂੰ ਯਾਰ ਮਸਲਾ ਖੜਦੇ ਹੀ ਨਹੀਂ ਕਿਤੇ ਯਾਰ ਪਹਿਲਾਂ ਮਤਾ ਟਕਾਇਆ ਹੂੰ
ਕਾਨ bant ਯਾਰ ਭੱਜ ਭੱਜ ਪਈ ਜਾਂਦਾ ਕੋਈ ਗੱਲ ਨਹੀਂ ਸਿਆਣੇ ਬੰਦੇ
ਐ ਨਹੀਂ ਕਰਦੇ ਹੁੰਦੇ
ਹੋਰ
ਨੂੰ
ਪੁੱਤ ਨਾ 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 ਐ ਨਹੀਂ
ਐਵੇਂ ਨਹੀਂ ਕਰਦੇ ਹੁੰਦੇ।
ਲੈ, ਤੇਰੀ ਮਾਛੀ ਬੱਚੇ ਮਾਛਰ ਮੈਂ ਕੋਈ ਮਾੜੀ ਗੱਲ
ਕਰਦੇ ਹੁੰਦੇ। ਹੋਰ
ਕੋਈ ਰਿ-
ਕਰੀ ਹੈ ਯਾਰ
ਹਾਂ
ਰਿਸ਼ਤੇਦਾਰ ਹੈ ਲੜਦੇ ਸੋਹਣੇ ਲੱਗਦੇ ਜੇ ਤੂੰ ਚੱਜ ਦੀ ਗੱਲ ਕਰ ਲੈ ਮੈਂ ਕਿਹਾ ਉੱਧਰ ਕਿੱਧਰ ਤੁਰਿਆ ਜਾਂਦਾ?
ਯਾਰ ਰੁੱਖਾ ਤੂੰ ਬੋਲਦਾ ਯਾਰ ਮੈਂ ਬੋਲਿਆ
ਚੱਲ ਕੋਈ ਨਾ ਪੁੱਤ
ਚੰਗਾ ਮੈਂ ਤਾਂ
ਉਹੀ ਮਰੀ
ਉਹ
ਬੋਲਦੀ ਨਹੀਂ
ਜਾਂਦਾ ਯਾਰ ਬੱਲਾ ਮਰੀ ਜਾਂਦਾ ਤੂੰ ਸਾਡੇ ਪਰ ਤੈਨੂੰ ਪਤਾ ਕਿੰਨੇ ਮਨ ਮਿਲੇ ਸੀ ਕਿੰਨਾ ਸਾਡਾ ਮੋਹ ਸੀ ਠੀਕ ਆ ਸਕੀਰੀ ਚ ਤੁਮ ਅੱਡੋ
ਚੱਲ ਚੁੱਪ ਕਰ ਸ਼ਰਾ ਉਹ ਕੋਈ ਨਹੀਂ ਚੱਲ ਚੰਦਾ।
ਹੂੰ
ਜੀ ਫਰਕ ਪੈ ਗਿਆ ਟੈਲੀਫੋਨਾਂ ਤੇ ਪੁੱਛ ਲੈਨੇ ਸਾਡਾ ਬੜਾ ਮੋਹ ਸੀ।
ਹੂੰ ਮੋਹ ਮੋਹ ਵਾਲਾ ਜਿੱਦਾਂ ਹੀ 7 ਸਾਲਾਂ ਤੋਂ ਗੇੜਾ ਮਾਰਿਆ
ਹਾਂ।
ਓਏ ਨਹੀਂ ਪਹਿਲਾ ਮਤਲਬ ਵੀ ਚਾਰ ਚਾਰ ਦਿਨ ਲਾ ਕੇ ਜਾਂਦੇ।
ਹਾਂ ਹਾਂ ਹੂੰ
ਹੁਣ ਤਾਂ ਅਗਲਾ
ਹਾਂ।
ਤਾਂ ਉਹ ਤੂੰ ਬੜਾ
ਹੁਣ ਤਾਂ
ਫੋਨ ਤੇ
ਛੋਟਾ ਹੁੰਦਾ ਸੀ ਐਡਾ ਕੁ ਹੁੰਦਾ ਸੀਗਾ ਉਹ ਤੂੰ
ਟੈਲੀਫੋਨ ਤੇ ਪੁੱਛ ਲੈਂਦਾ ਹੈ।
ਹੁਣ ਤਾਂ ਤੂੰ ਆਏ ਲਾ ਜਾ ਵੀ ਤੂੰ ਆਖੇਗਾ ਕੀ ਕਹਿਣਾ।
ਹੂੰ ਆ ਮਾਸੜ ਨਾਲ ਬਹਿ ਕੇ ਗੱਲਾਂ ਕਰ ਲਈਆਂ। ਆ ਜਿਹੜੇ ਮਾਸੀ ਦੇ ਮੁੰਡੇ ਜਿਹੜੇ ਮਾਸੜ ਉਹ ਢੂਈ ਵੀ ਨਹੀਂ ਮਾਰਦੇ ਆਪਣੀ।
ਕਿਉਂ?
ਆ ਪਤਾ ਨਹੀਂ ਪੁੱਛ ਲੈ।
ਓਏ ਉਹ ਤਾਂ ਚੱਲ ਉਹ
ਉਹ
ਹਾਂ
ਉਹ ਦੁੱਧ ਹੀ ਹੁੰਦਾ
ਘੱਟ ਆਏ ਪਿੰਡ ਪੜ੍ਹੇ ਲਿਖੇ
ਉਹ
ਗਾ ਉਹ ਉਮਰ ਦੇ
ਬਾਹਰ
ਜੋ
ਹਿਸਾਬ ਨਾਲ
ਯਾਰ
ਪੜ੍ਹੇ ਹੁਣ ਕੰਮਾਂ ਤੇ
ਹਾਂ
ਯਾਰ ਵਰਤਣਾ ਚਾਹੀਦਾ ਰਿਸ਼ਤੇਦਾਰੀ ਚ ਕਿ ਨਹੀਂ ਵਰਤਣਾ
ਲੱਗੇ ਆ ਉਹਦੇ
ਤੇਰੀ ਗੱਲ ਮੰਨ ਗਿਆ ਸ਼ਿਰਾ ਡੋਡੀ ਹੁੰਦਾ ਪਹਿਲੇ ਦਿਨੋਂ ਘੱਟ ਗਏ ਆ ਪੜ੍ਹੇ ਨੇ।
ਚਾਹੀਦਾ?
ਉਹ ਰਹੀ ਬਾਹਰ ਹੈ।
ਗੱਲ ਓਏ
bant ਦਾ ਪਿਓ ਸੀ ਨਾ ਜਿਹੜਾ
ਜਵਾਨੇ ਦੇ ਹਿਸਾਬ ਨਾਲ ਚੱਲਦਾ
ਹੂੰ ਹੂੰ
ਮਾਛਰ ਮੇਰੇ ਵਾਲਾ ਉਹਦਾ ਸੁਭਾਅ ਬੜਾ ਭੈੜਾ ਸੀ ਪੜ੍ਹਿਆ ਸੀ ਸੂਬੇ ਦਾ ਰਿਟਾਇਰ ਹੋਇਆ ਸੀ।
ਹੂੰ।
ਉਹਨੇ ਪੜ੍ਹਾਏ ਪੋਤੇ ਆਪਦੇ ਕੰਮ ਤੇ ਲਾਏ
ਉਹ ਪੜ੍ਹਾਈ ਤਾਂ ਹੈਗਾ ਰਿਸ਼ਤੇਦਾਰੀ ਚ ਵਰਤਣਾ ਤਾਂ ਚਾਹੀਦਾ ਮਾੜਾ ਮੋਟਾ ਇੰਨਾ ਤਾਂ ਪਤਾ
ਓਏ ਆਪਾਂ
ਉਹ
ਹੋਣਾ ਚਾਹੀਦਾ।
ਸ਼ਿਰਾ ਤੂੰ ਤਾਂ ਮੇਰੇ ਨਾਲ ਦਾ ਖੇਤੀ ਕਰਦਾ ਨਵੀਂ ਮੜੀਹਰ ਨਹੀਂ ਬੁਲਾਉਂਦੀ ਹੈ
ਯਾਰ ਜੋ ਕੰਮ ਤੇ ਲੱਗੇ ਆ। ਹਾਂ
ਚੱਲ ਆਪਾਂ ਨੂੰ ਕੀ ਭੈਣ ਦਾ ਡੁੰਡਾ ਜਾਂ
ਇਹਦਾ bant ਤੋਂ ਪੁੱਛਣਾ ਸਾਡੀ ਉਮਰ ਦੇ ਬੰਦੇ ਸੀ ਜਾਂ ਕੋਈ ਤੇਰੇ ਵਰਗਾ ਮੁੰਡਾ ਭਾਈ ਕੰਮ ਲੱਗਾ ਘਰੇ ਉਹਨੂੰ ਤਾਂ ਅਕਲ ਆ ਗਈ।
ਹਾਂ।
ਕਾਂ ਕਾਂ ਆ ਮਾਸੜ ਤਾਂ ਠੀਕ ਆ ਆਪਣੇ ਵਾਲੇ ਜਿਹੜੇ ਉਹ ਜਿਹੜੇ ਜਿਹੜੇ ਮੁੰਡੇ ਉਹ ਥੋੜੇ ਕਹਾਉਂਦੇ ਆ ਉਹ ਆਪਾਂ ਨਹੀਂ ਤਾਂ ਹਾਂ ਹਾਂ ਇਹ ਹਾਂ।
ਇਹ ਤਾਂ ਬੰਦਾ ਵਰਤਣ ਵਾਲਾ ਪਹਿਲੇ ਦਿਨੋਂ ਐਵੇਂ ਕਹਿ ਦਈਏ। ਉਹ ਚੱਲ ਆਪਾਂ ਨੇ ਯਾਰ ਇਹ ਤਾਂ ਤਕੜਾ ਮਾੜਾ ਹੁੰਦਾ ਹੀ ਆਇਆ ਹੈ ਪਰਮਾਤਮਾ ਦਾ ਕੀ ਪਤਾ। ਤੂੰ ਆਏ ਰਾਜਾ bant ਵੀ ਹੁਣ ਤਾਂ ਕੰਜਰਾਂ ਦਾ ਪਤਾ ਨਹੀਂ ਖਾਣੇ ਦਾ ਨਹੀਂ ਕੋਈ ਫ਼ਰਕ ਪੈ ਗਿਆ।
ਹੂੰ। ਅੱਛਾ।
ਪਹਿਲਾਂ ਬੰਦੇ ਲਾ ਲਾ ਬੁੜੀਆਂ ਮੇਰੇ ਸਹੁਰੇ ਦੇ ਕੰਮ ਕਰਦਿਆਂ ਛਟੀਆਂ ਵਰਗੇ ਪਏ ਸੀ।
ਹਾਂ।
ਆਹ ਦੇਖ ਲੈ ਵਿਚਾਰੀ ਮੇਰੇ ਦੇਖਣ ਚ ਕਿਵੇਂ ਦੇਖ ਲੈ ਹੈ ਕਿੱਡੀ ਭਾਰੀ ਹੋ ਗਈ।
ਹੂੰ
ਉਮਰ ਦੇ ਹਿਸਾਬ ਨਾਲ ਬਦਲ
ਛਟੀ ਹਾਂ ਛਟੀ ਵਰਗੀ ਪਈ ਸੀ ਦੇਖ ਲੈ ਬਹੁਤ ਕੰਮ ਕਰਿਆ ਵਿਚਾਰੀ ਨੇ ਇਕੱਠਾ ਢੋਇਆ ਇਹਨੇ ਭਾਈ।
ਹਾਂ
ਖਰਾ ਸਾਗਾ ਚੰਗੀ ਗੱਲ ਹੈ, ਕਮਾਈ ਬਹੁਤ ਕਰੀ।
ਉਹ ਤਾਂ ਬਾਹਲੇ ਆਉਂਦੇ ਸੀ ਤੁਸੀਂ।
ਹੋਰ
ਹਾਂ ਇੱਧਰ ਕਰ ਲੈ ਲੱਤਾਂ ਸਿੱਧੀਆਂ।
ਨਾ ਨਾ ਕੋਈ ਨਹੀਂ ਪਈ ਆ।
ਉਹ ਕੋਈ ਨਹੀਂ ਲੱਤਾਂ ਸਿੱਧੀਆਂ ਨੂੰ ਕੀ ਆ, ਬੈਠੀ
ਹਾਂ।
ਕੋਈ ਨਾ ਕੋਈ ਨਾ
ਐ
ਨਾ ਨਾ ਕੋਈ ਨਹੀਂ ਆਪਦਾ ਪੁਰਾਣਾ ਅੰਗਰੇਜ਼ ਕੁਰੇ ਸੰਗ ਕਰੀ ਲੈ ਕਮਲ ਗਏ ਵਾਹ ਨੀ ਤੇਰੇ।
ਸਿੱਧੀ ਨੀ। ਹਾਂ। ਨਾ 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 ਤੁਸੀਂ ਤਾਂ ਬੋਲੇ ਮੋਹ ਆ ਤੁਹਾਡੇ ਨਾਲ ਤਾਂ।
ਹਾਂ ਪਹਿਲੇ ਦਿਨੋਂ ਯਾਦ ਸੀ ਆਪਣਾ।
ਉਰੇ ਹੋ ਜਾ
ਉਦੋਂ ਤਾਂ ਪੁੱਤ ਤੂੰ ਨਿੱਕਾ ਹੀ ਹੁੰਦਾ ਸੀ ਐਡਾ ਕੁ।
ਹਾਂ ਜਮਾ ਨੀ।
ਥੋੜਾ ਜਿਹਾ ਤਾਂ ਅਸੀਂ ਵੱਡਾ ਕਰ ਲੈ ਐਡਾ ਕਰ ਲੈ ਤੂੰ ਤਾਂ ਜਮੀ ਐਡਾ
ਉਹ
ਉਹ ਨਾ ਨਾ ਪੁੱਤ
ਮਾਰਦਾ ਹੈ
ਚੱਲ ਐਡੇ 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 ਚ ਕੀ ਫ- ਉਹਦਾ
ਐਡਾ ਵੀ ਸੀ।
ਹਾਂ
ਕਹਿਣ ਚ ਆ ਜਾਂਦਾ ਐ ਵੀ ਐਡਾ ਸੀ
ਕਹਿਣ ਚ ਆ ਜਾਂਦਾ ਪੁੱਤ।
ਹੂੰ
ਓਏ ਆਏ ਕਰ
ਹਾਂ
ਹੂੰ
ਅੱਠ ਉਂਗਲਾਂ ਮੈਂ ਪਾ ਦੇਣਾ ਵੱਡਾ ਹੋ ਜੂ ਕਰ।
ਕਿਵੇਂ ਅੱਠ ਉਂਗਲਾਂ
ਕਿੱਧਰੋਂ ਪਾਲਾ ਭਕਾਈ ਮਾਰੀ ਜਾਂਦਾ ਯਾਰ ਹਾਂ
ਨਹੀਂ ਵੀ ਕੱਦ ਵੀ ਕੋਲੋਂ ਪਾ ਦੇਣਾ ਮਤਲਬ।
ਉਹ ਕਾਹਦਾ ਪਾਉਣੇ ਉਹ ਤੂੰ ਮਾਰੀ ਜਾਂਦਾ
ਤੇਰੀ ਛੇੜ ਕਰਨ ਦੀ ਆਦਤ ਨਹੀਂ ਗਈ।
ਓਏ ਨਹੀਂ ਅੰਗਰੇਜ਼
ਓਏ ਤੂੰ ਯਾਰ
ਹੋਰ
ਕੋਲੇ ਉਹ ਗੱਲ ਕਰਦੇ ਆ ਆਪਦੇ ਪਰ ਪਰਿਵਾਰਕ ਗੱਲ ਕਰਦੇ ਆ।
ਤੂੰ ਐਡੀਆਂ ਗੱਲਾਂ ਮਾਸਟਰ ਨਾਲ ਕੋਈ ਖੇਤੀਬਾੜੀ ਖੇਤੀਬਾੜੀ ਦੀਆਂ ਗੱਲਾਂ ਕਰ ਲੈ ਹੂੰ
ਖੇਤੀ ਦੀ ਕਰੀ ਜਾਂਦੇ ਹੋਰ ਕਾਹਦੀਆਂ ਕਰੀ ਜਾਂਦੇ ਆ ਯਾਰ?
ਮਾਸਟਰ ਕੋਈ ਬਾਂਹ ਬੈ ਬੂ ਵੀ ਲੈ ਲੈ ਕੇ ਨਾ
ਹਾਂਜੀ ਜੀ।
ਹਾਂ?
ਹੋ
ਮਾਸਟਰ ਨੂੰ ਪੁੱਛਦਾ ਮੈਂ ਕੋਈ ਬਾਣ ਬੈ ਬੂ ਵੀ ਲੈਤਾ ਕਿ
ਬਾਲਿਆ ਭੈਣ ਦੀ ਫੁੱਦੀ ਦਲੇ ਵਾਲੇ ਚਾਨਣ ਨੇ ਕੀ
ਨਾ ਲੈ ਕੀ ਚਾਰ ਕਣਾ ਚਾਰ
ਚਾਰ ਕਨਾਲਾਂ ਲੈ ਲਿਆ
ਇਹਦੇ ਕੋਲੇ ਨੰਗ ਕੋਲੇ?
ਕਣਾ ਲਿਆ ਸਾਡੇ ਨਾਲ ਲੱਗਦਾ
ਉਹ ਲੈਤਾ ਹੋਊਗਾ ਮੁੰਡੇ ਵਧੀਆ ਕੰਮ
ਹਾਂ ਓਏ ਯਾਰ ਬੜਿਆ ਯਾਰ ਡੱਕਾ ਇੱਕ ਨੀ, ਮੈਂ ਜਾਣਦਾ ਗਿਆਨ ਤੈਨੂੰ।
ਓਏ ਹੁਣ ਮੁੰਡੇ ਵਧੀਆ ਕੰਮ ਕਰਦੇ ਹੈਂ
ਉਹ ਤਾਂ ਤੇਰੀ ਗੱਲ ਮੰਨ ਗਿਆ ਚਲ ਉਹ ਯਾਰ ਆਪਾਂ ਅਗਲੀ ਦੀ ਕਬੀਲਦਾਰੀ ਆਪਾਂ।
ਹਾਂ ਚਲੋ ਐਂ ਤਾਂ ਹੁੰਦਾ ਹਾਂ ਹਾਂ
ਸੌ ਹੁੰਦਾ ਕਿ ਨਹੀਂ? ਆ bant ਖੱਲੀ ਵਾਲੀ ਚੜ੍ਹਦੀ ਪਤਾ ਨਹੀਂ ਭਾਈ ਉਮਰ ਦੇ ਹਿਸਾਬ ਨਾਲ ਹੋ ਗਿਆ।
ਇਹ ਤਾਂ ਉਮਰ ਦੇ ਹਿਸਾਬ ਨਾਲ ਚੜਨ
ਓਏ ਉੱਧਰ
ਫ਼ਰਕ ਪੈ ਜਾਂਦਾ।
ਲੱਗ ਗਈਆਂ ਕੁੜੀਆਂ
ਕਿੱਧਰ ਜਾਈਏ ਨਾ ਯਾਰ ਇੱਥੇ ਬਹਿ ਜਾਣਾ ਯਾਰ ਚੰਗਾ ਭਾਈ ਮੈਂ ਤਾਂ ਬੋਲਦੀ ਨਹੀਂ ਯਾਰ ਹਾਂ ਲੈ
ਜਦ ਮੇਰੇ ਕਰੇਲੇ ਪੈ ਗਿਆ ਪੁੜੇ ਚ ਜਦ ਫਿਰ ਉਹੀ ਗੱਲਾਂ ਜਦ। ਮਾਈ ਭੈਣ ਦਾ ਲੰਡਾ ਜਮੂਰੇ ਪੈਰ ਦਾ ਕਰਾ
ਓਏ ਐ ਗਾਹਾਂ ਨੂੰ ਕਿੱਧਰ ਤੁਰਿਆ ਆਉਣਾ ਹੈ?
ਨਹੀਂ ਭਾਈ ਮੇਰਾ ਲੋਟ ਮਨ ਚ ਇੱਕ ਗੱਲ ਆ
ਪਈਓ ਪਈਓ ਤੁਸੀਂ ਕੋਈ ਨਹੀਂ ਪੈਣਾਗਾ।
ਹੂੰ
ਕੰਜਰ ਦਾ ਜਿਵੇਂ ਪਹਿਲਾਂ ਇੰਨੀਆਂ ਗੱਲਾਂ ਮਾਰਦਾ ਸੀ ਹੁਣ ਤੂੰ ਨਾ ਬੋਲ ਬੁਲਾਰਾ ਜਿਹਾ ਰਿਹਾ ਨਹੀਂ ਪਤਾ ਨਹੀਂ ਘਰੋਂ ਬੁੰਡ ਤੇ ਪੈ ਗਿਆ ਕਿ ਰੱਬ ਜਾਣੇ ਕਿਵੇਂ।
ਅੱਛਾ। ਕਾਹਦੇ ਨਾਲ ਬੁੰਡ ਤੇ ਬਣਾਉਣਾ ਹੈ? ਫਾਲਤੂ ਹੀ ਭਕਾਈ ਮਾਰੀ ਅੱਗੇ ਉਹ ਤੂੰ ਤਾਂ ਹੁਣ ਖਾਨਾ ਨਸ਼ਾ ਬੋਲੀ ਜਾਂਦਾ
ਤੂੰ ਗੱਲ ਕਰਦਾ ਪਹਿਲਾਂ ਬੜੀਆਂ ਨਾ ਛੱਡ ਕੇ ਛੇ ਮਹੀਨੇ ਹੋ ਗਏ ਬਾਈ।
ਉਹ ਕਿਉਂ ਯਾਰ ਭਕਾਈ ਮਾਰੀ ਜਾਂਦਾ ਮੈਂ ਛੱਡ ਜਾਣਦੀ ਨਾ ਤੂੰ
ਨਾ ਨਾ ਪਾਲੇ ਤੋਂ ਪੁੱਛਿਆ ਜਾਂ
ਨਾ
ਹਾਂ ਤੂੰ ਛੱਡ ਜੇਗਾ
ਠੱਗੀ ਖੜਾ ਹੈ ਬਈ
ਓਏ ਉਹ ਤਾਂ ਪਾਪਾ ਮੈਂ ਦੱਸਿਆ ਹੀ ਪਊਆ ਤਾਂ ਇੱਕ ਲਾਉਂਦਾ ਉਹ ਤਾਂ ਮੈਂ ਘਰੇ ਇੱਥੇ
ਹੈ
ਓਏ ਫੁੱਦੀ ਤੇ ਲੜਨਾ ਜਾਈ ਜੇ ਤੈਨੂੰ ਵੀ ਦੱਸਣ ਦੀ ਲੋੜ ਅਗਲੇ ਕੋਲ ਖਾਂਦਾ ਨਹੀਂ ਪੀਂਦਾ।
ਉਹ ਪਹਿਲਾਂ ਹੀ ਦੱਸਦਾ ਸੀ ਖਾ- ਉਹ ਦੂਜਾ ਸੁੱਕੇ ਨਸ਼ੇ ਦਾ ਨਹੀਂ ਦੱਸਿਆ ਪਊਏ ਦੇ ਦੱਸਿਆ ਹਾਂ ਉਹ ਉਹ ਨਹੀਂ ਹੂੰ
ਓ ਜਾ ਓ ਤੇਰੇ ਉੱਲੂਆ। ਉਹ ਤਾਂ ਤੇਰੀ ਗੱਲ ਮੰਨ ਗਿਆ। ਹਾਂ ਹੁੰਦਾ ਹੀ ਆ।
ਪਤੀ ਆ ਮੈਨੂੰ ਤੂੰ ਛੱਡਣ ਵਾਲਾ ਹੈ।
ਤੂੰ ਆਏ ਦੇਖ ਲੈ ਪਾਲਿਆ ਵੀ ਮਤਲਬ ਮੈਨੂੰ ਐ ਲੱਗਦਾ ਆਪਣੇ ਛੋਟੀ ਨਾ ਕੀ ਨਾ ਤੇਰਾ।
ਹੂੰ।
ਮਾਮਨੇ ਦਾ ਮਾਮਨੇ ਹਾਂ ਮਾਮਨੇ ਹੋਈ ਸੀ ਉਦੋਂ।
ਹਾਂ ਹਾਂ ਹੂੰ
ਤੇਰੀ ਮਾਂ ਕੋਲੇ ਮਾਮਨੇ ਦਾ ਜਾਪਾ ਭਾਈ ਤੂੰ ਤਾਂ ਖੋਨੀ ਮਗਰੋਂ ਜਨਮ ਲਿਆ।
ਹੂੰ
ਤੇ ਮਤਲਬ ਵੀ
ਮਗਰੋਂ ਕੀ ਵੀ ਪਹਿਲਾਂ ਮਾਮਣੇ ਹੋ ਗਈ ਦੋ ਘੰਟੇ ਬਾਅਦ ਇਹ ਹੋ ਗਿਆ
ਉਹ ਐ ਨਹੀਂ।
ਉਹ ਨਹੀਂ ਨਹੀਂ ਮਤਲਬ ਵੀ ਇਹ ਦੋ ਸਾਲਾਂ ਦੀ ਵਿੱਥੀ ਆ ਦੋ ਸਾਲਾਂ ਦੀ।
ਹੋਰ ਹਾਂ, ਇਹ ਕਹੇ ਤਾਂ ਫਿਰ ਕਿ ਅੱਛਾ
ਹੂੰ
ਤੇ ਮਤਲਬ ਭਰਾਵਾ ਵੀ ਉਦੋਂ ਨਾ ਬੇਬੇ ਵੀ ਮੇਰੀ ਢਿੱਲੀ ਜੀ ਤੇ ਭਾਈ ਮੈਂ bant ਨੂੰ ਸਵਾਲ ਪਾਇਆ, ਮੈਂ ਕਿਹਾ ਸਾਲੀ ਨੂੰ ਮੇਰੀ ਨੂੰ ਭਾਈ ਮਹੀਨਾ ਰੋਟੀ ਟੁੱਕ ਦਾ ਔਖਾ ਸੌਖਾ ਭੇਜ।
ਹੂੰ
ਐਵੇਂ ਕਹੀਏ ਵਿਚਾਰੀ ਕਰਮ ਵਾਲੀ ਜਿਉਂਦੀ ਰਵੇ ਗਰੇਜ ਕਰੋੜੋਂ
ਹੂੰ
ਉਦੋਂ ਮੈਂ ਆਈ ਸੀ ਪੁੱਤ।
ਹਾਂ, ਮਹੀਨਾ ਤੂੰ ਐ ਲਾ ਲਾ ਗੋਹੇ ਕੂੜੇ ਦਾ ਰੋਟੀ ਟੁੱਕ ਦਾ ਮਾਂ ਦੀ ਧੀ ਨੇ ਆਪਦਾ ਘਰ ਬਣਾ ਕੇ ਕਰਿਆ।
ਹੂੰ
ਉਹ ਫਿਰ ਕਰਨਾ ਹੀ
ਸਾਰਾ ਕੰਮ
ਚੱਲ ਉਹ ਤਾਂ ਕਰਨਾ ਹੀ ਸੀ
ਸੀ ਹਾਂ
ਹਾਂ, ਤੇ ਤੂੰ ਆਖਿਆ ਕੀ ਕਰਨਾ, ਦੋ ਵਾਰੀ ਲਈ ਫਿਰ ਉਹਦਾ।
ਐਂ ਕੋ ਪਕਾਈ ਮਰੀ ਜਾਂਦਾ ਬਾਪਾ ਯਾਰ ਕਿਉਂ ਸੰਗ ਵੀ ਮੰਨ ਲਿਆ ਕਰ ਮਾੜੀ ਮੋਟੀ ਹੋਰ ਹੂੰ
ਹੈਂ? ਉਹ ਗੱਲ ਕਰਨ ਚਾ ਮੈਂ ਗੱਲ ਕਰਦਾ ਵੀ ਹੁਣ ਵੱਡੇ ਬਣੇ ਫਿਰ ਜੇ ਪੜਕਾਈ ਹੋਈ ਆ।
ਹੈ ਫਿਰ ਉਹੀ ਗੱਲਾਂ ਕਰੀ ਜਾਂਦੇ।
ਕੀ ਗੱਲਾਂ ਕਰੀ ਜਾਂਦੇ ਹੋ
ਕੀ ਕਰੀ ਜਾਂਦੇ?
ਹੈਂ?
ਕਿਵੇਂ ਕੀ ਕਹੀ ਜਾਂਦੇ
ਇਹਨੂੰ ਮੈਂ ਐ ਗੱਲ ਕਰਦਾ, ਮੈਂ ਕਿਹਾ ਬੰਦੇ ਦਾ ਗੁਣ ਕਿਹੜੇ ਹੀ ਹੁੰਦਾ।
ਹੂੰ।
ਹੂੰ
ਹਾਂ ਇਹ ਤਾਂ ਹੈ
ਸ਼ੇਰਾ ਮੈਂ ਕਿਹਾ ਤੂੰ ਬੋਲੀ ਤਾਂ ਜਾਣਾ ਮੁੰਡੇ ਨਹੀਂ ਬੁਲਾਉਣੀ, ਮੈਂ ਗੁਣ ਕਰਿਆ ਹੋਇਆ ਬੰਦਿਆਂ ਨੇ।
ਹੂੰ ਹਾਂ ਹਾਂ
ਉਹ ਜੋ ਵਿਚਾਰੀ ਮਹੀਨਾ ਲਾ ਕੇ ਗਈ।
ਨਹੀਂ ਨਹੀਂ ਮਾਸੜ ਦਾ ਆਪਣੇ ਤਾਂ ਭਾਈ ਦਾ ਨਹੀਂ ਖਰਾ ਮਾਸੜ ਦਾ ਖਰਾ
ਹਾਂ, ਮਾਛੜ ਨੇ ਉਹ ਵੀ ਨਹੀਂ ਭੱਜੀ ਦਾ ਲੱਗਦਾ।
ਤੇਰੀ ਮਾਂ ਤਾਂ ਬਾਹਲਾ ਮੋਹ ਕਰਦੀ ਸੀ ਪੁੱਤ ਸਾਡੇ ਕੋਲੇ ਬਹੁਤ ਆਉਂਦੀ ਸੀ।
ਹੂੰ
ਬਾਲਾ ਬਾਲਾ ਤੂੰ ਆਏ ਲਾ ਲਾ ਪਾਜਾ ਕੀ ਕਹਿੰਦਾ?
ਬਾਹਲੀ ਸਿਆਣੀ ਸੀ।
ਹਾਂ
ਭਰਾਵਾ ਦੇਖ ਲੈ ਕਰਮ ਵਾਲੀ ਕਿੱਥੇ ਯਾਦ ਆਈ ਆ, ਸੁਰਗ ਚ ਬਾਦਸ਼ਾਹ ਹੋਵੇ। ਮਤਲਬ ਵੀ ਨਾ ਜਮਾ ਇਹਨੂੰ ਅੰਗਰੇਜ਼ ਕੋਲ ਨੂੰ ਲੁਕੋ ਲਾ, ਬਾਚਨੋਂ ਨੂੰ ਕੱਢ ਲਾ, ਇਹਦੇ ਵਾਲੀ ਭੈਣ ਜਮਾ ਇਹਦੇ ਬਰ
ਹੂੰ।
ਫਿਰ ਜਦੋਂ ਭੈਣਾ ਸੀ
ਉਹ ਸੀਗੇ ਪੁੱਤ।
ਅਰੇ ਯਾਦ ਆ ਜਾਂਦੀ ਆ ਅੰਗਰੇਜ਼ ਕੁਰੇ ਜਮਾ ਬਸ
ਯਾਰ ਉਧਰ ਕਿੱਧਰ ਰੋਣਾ ਵਾਪਾ ਯਾਰ ਤੂੰ ਓਏ
ਓਏ ਕਿੱਧਰ ਯਾਰ ਨਾ ਮੁੱਕੀ ਜਾਂਦਾ
ਕੋਈ ਨਾ
ਹੋਰ
ਉਹੀ ਗੱਲ ਯਾਰ ਚੰਦ ਤੇਰੀ
ਉਹ ਬਸ ਯਾਦ ਗੱਲਾਂ
ਕੋਈ ਨਾ ਰੋਣਾ ਜੀ ਮੇਰਾ ਵੀ ਮਨ ਖਰਾਬ ਹੁੰਦਾ।
ਉਹ ਕਾਹਨੂੰ ਪਾਪਾ ਤੇਰੇ ਥੋੜੀ
ਵਿਛੜ
ਐ ਕਰ
ਉਹ
ਰੋਣਾ।
ਪਾਲੇ ਨਾਲ ਜੱਫੀ ਪਾ ਲਾ
ਓਏ ਨਾ ਆਏ ਕਾ
ਗੱਲ ਕਰਨਾ ਵੀ ਜੇ
ਓਏ ਮੈਂ ਕਿਹਾ ਇਹਦੇ ਮੋਢੇ ਤੇ ਸਿਰ ਧਰ ਲਾ
ਓਏ ਕਾਹਨੂੰ ਪਾਪਾ ਤੇਰੇ ਮਾੜਾ ਮੋਟਾ ਜਦੋਂ ਪੇਗ ਲੱਗਿਆ ਹੁੰਦਾ ਉਦੋਂ ਯਾਦ ਆਉਂਦੀ ਐ ਉਹ ਵੰਡ ਨਹੀਂ ਮਾਰਦਾ ਹੁੰਦਾ ਹੈ ਔਰ
ਨਹੀਂ ਨਹੀਂ ਬਸ ਜਰਾ ਬੇੜਾ
ਓਏ ਕੋਈ ਨਹੀਂ ਮਨ ਹੌਲਾ ਨਾ ਕਰ ਫਿਰ ਰੱਬ ਦੀ ਕਰੀ ਹੁਣ
ਉਹ ਬੇੜਾ ਬੀਤ ਗਿਆ ਸਭ
ਕੋਈ ਨਹੀਂ ਚੁੱਪ ਕਰ ਜਾਓ ਕੋਈ ਨਾ ਕੋਈ ਨਾ ਕੋਈ ਨਾ
ਹਾਂ ਉਹਦਾ ਫਿਰ ਜਿਹੜੀ ਹੋ ਗਈ ਹੋ ਗਈ
ਗਿਆ ਕੁਰੇ
ਓਏ ਇੱਧਰ ਆ ਗਿਆ ਕਾ ਯਾਰ
ਕੋਈ ਨਹੀਂ ਕੋਈ ਨਾ ਐ ਮੇਰਾ ਹੀ ਮਨ ਖਰਾਬ ਹੁੰਦਾ ਹੈ ਨਾ ਕਰੋ ਜੀ ਤੁਸੀਂ।
ਨਹੀਂ ਜਾ ਖੜ ਜਾ ਨਾ ਯਾਰ ਪਾਪਾ ਯਾਰ ਕਿਤੇ ਓਏ
ਲੈ ਇਹ ਪਾਲੇ ਕਹਿ ਕਹਿ ਨੂੰ ਯਾਰ
ਕਦੇ ਕੱਢ ਦੇ ਕੰਮ।
ਨਹੀਂ ਨਹੀਂ ਤੁਸੀਂ ਐ ਨਾ ਕਰੋ।
ਉਹ ਗੱਲ ਕਰਦਾ ਬਸ ਉਹ ਛੰਨ ਨਹੀਂ ਰਲਦਾ।
ਉਹ ਸਾਨੂੰ ਤਾਂ ਹੁਣ ਕਿੱਥੇ ਰਲਦਾ ਹੈ?
ਮੁਸ਼ਕਲ ਆ।
ਚਲੋ ਕੋਈ ਨਹੀਂ ਕੋਈ ਨਾ ਚੁੱਪ ਕਰ
ਜਮਾ
ਕਿਉਂ ਯਾਰ ਪਾਪਾ ਜਲੂਸ ਕੱਢਿਆ ਯਾਰ ਤੂੰ ਇਹ
ਜਾਓ।
ਚਲੋ ਗੱਲ ਕਰ।
ਕੰਜਰਾ ਪੀ ਕੇ ਤੇਰੀ ਆਹ ਤੇਰਾ ਗਈ ਰੋਣ ਵਾਲੀ
ਹੋਰ ਗੱਲ ਕਰ ਲਾ ਹੋਰ ਹੂੰ ਹੋਰ ਯਾਦ ਆ ਜਾਂਦੀ ਹੈ
ਯਾਦ ਆ ਜਾਂਦੀ ਹੈ ਗੱਲ।
ਆਹ ਤੂੰ ਪੀ ਕੇ ਤੇਰੇ ਯਾਦ ਆਉਂਦੀ ਆ ਯਾਦ ਨਹੀਂ ਆਉਂਦੀ ਹਾਂ।
ਤੇਰੀ ਮੇਰੇ ਯਾਦ ਨਹੀਂ ਆਉਂਦੀ ਅੱਛਾ ਮੇਰੀ ਮਾਂ ਸੀ ਹੋਰ
ਭਰਾਵਾ ਯਾਦ ਆ ਜਾਂਦੀ ਹੈ ਗੱਲ।
ਉਹ ਕਾਹਨੂੰ ਪਾਪਾ ਯਾਰ ਰੋਇਆ ਨਾ ਕਰ ਹੋਰ ਗੱਲਾਂ ਕਰ ਲਾ ਹੋਰ ਗੱਲਾਂ ਥੋੜਾ ਹੈ
ਹੋਰ
ਅੰਗਰੇਜ਼ ਕੁਰੇ।
ਕੋਈ ਨਹੀਂ ਕੋਈ ਨਾ।
ਓਏ ਕਿਉਂ ਤੂੰ ਭਾਈ ਚਿਬਰੀ ਪਕਾਈ ਮਰੀ ਐ ਦੇਖ
ਹੋਰ।
ਨਹੀਂ
ਲੈ ਪਾਲਿਆ ਤਾਂ ਹੀ ਤਾਂ ਅਸੀਂ ਇੱਥੇ ਆਉਂਦੇ ਨਹੀਂ
ਉਹ ਯਾਰ
ਉਹ ਮੋਹ ਦੀ ਗੱਲ
ਹਾਂ ਮੋਹ ਚਲਾ ਆ ਮੈਂ ਪਾਲੇ ਦੇ ਮੂੰਹ ਨੂੰ ਆ ਗਏ ਸੀ ਜਵਾਕ ਦੇ ਮੂੰਹ ਨੂੰ
ਆਈ ਬਾਹਲਾ ਕਰਦਾ ਯਾਰ ਠੱਠੇ ਫਿਰ ਤੂੰ ਆਦਾ ਉੱਥੇ ਜਾ ਕੇ ਪੈ ਜਾ ਯਾਰ
ਨਹੀਂ ਨਹੀਂ
ਤੇਰੇ ਜਵਾਬ ਤੇਰੇ
ਹਾਂ
ਚੱਲ
ਮੂੰਹ ਨੂੰ ਆਇਆ ਨਾ ਪੁੱਤ ਸੀ
ਹਾਂ ਵੀ ਇਹ ਜਵਾਕ ਆਖੂ
ਉਹ ਤਾਂ
ਇਹ ਜਵਾਬ
ਮਾਸੀ ਦੇ ਮਾਸੜ ਕਦੇ ਆਈ ਨਹੀਂ
ਉਹ ਤਾਂ bant ਸਿਆ ਉਹ ਤਾਂ ਮਨ- ਮ- ਮਨ ਖਰਾਬ ਹੋ ਜਾਂਦਾ
ਵੀ ਆਏ ਨਹੀਂ ਕਦੇ।
ਫਿਰ ਐ ਕੋ ਚਿੰਬੜੀ ਜਾਂਦਾ ਇਹ ਮਨ ਖਰਾਬ ਹੁੰਦਾ ਹੈ।
ਨਾ ਨਾ ਚੁੰਬੜਨਾ ਤਾਂ ਕੀ ਆ
ਹਾਂ ਹਾਂ
ਤੈਨੂੰ ਬਾਇਆ ਕਿੱਥੇ ਸੀ ਪਹਿਲਾਂ ਉਹ ਉੱਥੇ ਬੈਠਾ ਸੀ ਤੂੰ ਹੋਰ
ਚੱਲ ਮੈਂ ਤਾਂ ਇੱਥੇ ਭਾਈ
ਮੈਂ ਕਦੋਂ ਦਾ ਦੇਖੀ ਆ ਤੂੰ ਗਾਹੀ ਗਾਹਾਂ ਰਿਸ਼ਕੀ ਜਾਂਦਾ ਤੂੰ ਇੱਧਰ ਕਰ ਯਾਰ ਆਹ ਪੈਰ ਇੱਧਰ ਕਰ ਹਾਂ
ਕਾਹਨੂੰ ਰਿਸ਼ਕੀ ਜਾਂਦਾ ਯਾਰ ਲੈ ਇੱਧਰ ਇੱਧਰ। ਫਿਰ ਯਾਰ ਇਹੀ ਤਾਂ ਹੀ
ਯਾਰ ਤੂੰ
ਹਾਂ
ਮੇਰੀ ਬਣਦੀ ਨਹੀਂ ਇਹਦੇ ਨਾਲ
ਬਣਦੀ ਵਾਲੀ ਗੱਲ ਨਹੀਂ ਤੂੰ ਅਗਲੇ ਤੋਂ ਲਾਭ ਪਾਉਂਦਾ ਯਾਰ ਤੂੰ ਛੇੜਾ ਖਾਨੀਆਂ ਕਰਦਾ ਹੋਰ
ਬਣਦੀ ਕੋਲੇ ਤੇਰਾ ਮੁੰਡਾ ਬੈਠਾ ਮੇਰੀ ਕੀ ਗਲਤੀ ਹੈ?
ਚੱਲ ਮੈਂ ਤਾਂ
ਹਾਂ
ਮੇਰੇ ਸਾਹਮਣੇ ਤਾਂ ਛੇੜਖਾਨੀਆਂ ਕਰੀ ਜਾਂਦਾ ਯਾਰ ਤੂੰ ਹੂੰ
ਨਹੀਂ ਅਸੀਂ ਬਾਗ ਜਾਣੇ ਜੇ ਕਰਨਾ
ਹਾਂ
ਨਹੀਂ ਨਹੀਂ ਅੰਗਰੇਜ਼ ਕੁੜੇ ਆਏ ਕੋਈ ਕਾਬ ਦਾ
ਹੂੰ
ਤਾਂ ਹੀ ਤਾਂ ਅਸੀਂ ਆਉਂਦੇ ਨਹੀਂ
ਤੁਹਾਡਾ ਆਪਦਾ ਘਰ ਹੈ ਜੀ ਗੱਲ ਥੋੜੀ ਆ ਕੋਈ ਉਹ ਬਸ ਊਂ ਹੋ ਜਾਂਦਾ
ਤੇਰੀਆਂ ਪੁੱਠੀਆਂ
ਫਿਰ ਹੋ ਜਾਂਦਾ ਤੂੰ ਇੱਥੇ ਬਹਿ ਕੇ ਕਰ ਲੈ ਉਧਰ ਕੀ ਹੈ
ਪਤਾ
ਤੇਰੀਆਂ ਇਹਦੀਆਂ ਪੁੱਠੀਆਂ ਧਣੀਆਂ ਨੰਗਾ
ਤੂੰ ਬਈ ਹੂੰ
ਇਹ ਤਾਂ ਨਾ ਤੇਰਾ ਨਾ ਅੰਗਰੇਜ਼ ਕੁਰੇ
ਹੂੰ
ਹਾਂਜੀ।
ਦੋਨੇ ਭੈਣਾਂ ਦੀ ਨਾ ਤੁਹਾਡੇ ਮਤਲਬ ਵੀ ਤੈਨੂੰ ਲੁਕੋ ਜਾ ਉਹਨੂੰ ਕੱਢ ਲਾ ਪ- ਮਤਲਬ ਵੀ ਭਵਾਂ ਜੀ ਉਹਨੂੰ ਕੱਢ ਲਾ ਉਹਨੂੰ ਕੱਢ ਲਾ ਤੇ ਤੈਨੂੰ ਲੁਕੋ ਲਾ
ਹੂੰ ਹੂੰ। ਹੂੰ। ਤੂੰ ਗੱਲ ਔੜਦੀ ਐ ਕੱਢ ਲਾ ਕੱਢ ਲਾ ਕਰੀ ਜਾਂਦਾ ਯਾਰ ਹੂੰ
ਕੀ ਕਰੇ ਕੱਢ ਲੈ ਲਕੋ ਲਾ ਕੋਈ ਇਹ ਕੀ ਗੱਲ ਹੋਣੀ
ਕੀ ਮੂਰਤ ਮਤਲਬ ਵੀ ਸਿਆਣ ਹੀ ਨਹੀਂ ਆਉਂਦੀ
ਤੇ ਫਿਰ ਸਿਆਣ ਕਾਹਦੀ ਆਊਗੀ ਕੀ ਭਕਾਈ ਮਰੀ ਤੋਂ ਭੈਣਾ ਸੀ
ਉਹ ਉਹੀ ਗੱਲ
ਫੇਰ ਜਿਹੜੇ ਬਾਈ ਭੈਣਾਂ
ਹਾਂ
ਕਰਦਾ
ਸੀ ਅਸੀਂ
ਹਾਂ
ਤੂੰ ਆਖੇਂਗਾ ਕੀ ਕਹਿੰਦਾ ਤੇਰਾ ਆਪਣੇ ਵਿਆਹ ਤੇਰਾ ਰਾਮ ਭਲਾ ਕਰੇ ਖੌਨੀ ਤੇਰੇ ਨਾਨਕੀ ਯਾਰ ਕੇ
ਹੂੰ ਹੂੰ ਹੂੰ
ਕੀ ਗੱਲਾਂ ਕਰੀ ਜਾਂਦੇ ਆ
ਭੂਆ ਗੇ ਲੋਕੇ
ਹੂੰ
ਪਤਾ ਨਹੀਂ ਕੀ ਕਰੀ ਜਾਂਦੇ ਆ ਪਿਓ ਪੁੱਤ
ਭੂਆ ਗੇ ਲੋਕੇ ਨਹੀਂ ਵਿਆਹ ਗਏ ਛੋ ਗੱਲ ਕਰਦਾ ਮੇਰੇ ਗੱਲ ਯਾਦ ਆ ਗਈ
ਅੱਛਾ ਅੱਛਾ
ਹੂੰ
ਉਧਰੋਂ ਤਾਂ ਭਾਈ bant ਨੂੰ ਸੱਦ ਰਹੇ ਨਾ ਰਿਸ਼ਕੀ ਦੀ ਪੈਂਦੀ ਸੀ ਖਨੀ ਮਾਛੜ ਬਣੀਆਂ ਦੇ ਬਾਪੂ ਬਣੀ ਉੱਥੀ ਮੇਰੀ ਭੂਆ ਤੇ ਇਹ ਵੀ ਵਿਆਹ ਗਏ ਤੇ ਅਸੀਂ ਵੀ ਭਾਈ ਵਿਆਹ ਗਏ ਪੇਗ ਪੇਗ ਸਾਡਾ ਲੱਗਿਆ
ਹੂੰ ਹੂੰ ਹਾਂ। ਹੂੰ ਹੂੰ
ਹੂੰ ਬਹੁਤ ਜਲੂਸ ਕੱਢਿਆ ਨੇ ਇੱਥੇ
ਉਦੋਂ ਮਤਲਬ ਵੀ ਤੇਰੀ ਬੇਬੇ ਜਿਉਂਦੀ ਸੀ।
ਹਾਂ ਉਦੋਂ ਤਾਂ ਵੱਧ ਪੀਂਦਾ ਵੱਧ ਪੀਂਦਾ ਸੀ ਉਦੋਂ ਵੀ ਹੂੰ।
ਹਾਂ ਪੀਂਦੇ ਵੀ ਵੱਧ ਸੀ ਤੇ ਮਤਲਬ ਸੁਰਖੀ ਬੰਦੀ ਟਿੱਕਾ ਟੱਲਾ ਜਿਹੜਾ ਬੁੜੀਆਂ ਦਾ ਹੁੰਦਾ ਵਿਆਹ ਲੱਗਿਆ ਭਾਈ ਤੇ ਫਿਰ bant ਵੀ ਆਖੂ ਮੁੰਡਾ ਬੈਠਾ ਵੀ ਹਟਦਾ ਨਹੀਂ ਹੈ ਤੇ ਭਾਈ ਛੂਟ ਬੂਟ ਪਾਏ ਰੋਟੀ ਵਾਲੇ ਦਿਨ ਤੇ
ਹੂੰ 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 ਹੂੰ
ਤੇ ਫਿਰ ਪਾਉਣੀ ਸੀ ਵਿਆਹ 'ਚ ਬੁੜੀਆਂ ਨੇ
ਤੇ ਭਰਾਵਾ ਪੇਗ ਲੱਗਿਆ ਮੇਰਾ ਵੀ ਤੜਕੇ ਮੇਰੇ ਸਹੁਰਾ ਜੀ ਆਏ ਕਰੇ ਵੀ ਕਿਹੜੇ ਵੇ ਕਰਦ ਮਾਰ ਕੱਦੂ ਚ ਹਾਂ ਮਤਲਬ ਸਬਜ਼ੀ ਚ ਰਿਆਜ ਕੇ ਇਹਨਾਂ ਵੀ ਨਹੀਂ ਦੇਖ ਕੇ ਜੀ ਕਰੇ ਤੇ ਮਤਲਬ ਭਰਾਵਾ ਕਰਦੇ ਕਰਾਉਂਦੇ ਸਾਡੀ ਤਾਂ bant ਭਰਾਵਾਂ ਵਾਲੀ ਗੱਲ ਹੀ ਹੈ ਪਿਓ ਪੁੱਤਾਂ ਦੀ
ਕਰਦ ਮਾਰ ਕੱਦੂ ਜੀ ਹੂੰ ਹੂੰ ਹੂੰ।
ਅੱਛਾ ਹਾਂ ਬਹੁਤ ਸੋਹਣੀ ਗੱਲ
ਆਪ
ਨਾ ਤਾਂ ਆਪਸ ਵਿੱਚ ਮਸਲਾ ਗੱਲ
ਹੈ
ਆਪ ਦੁੱਖ ਸੁੱਖ ਕਰ
ਕਰ ਲੈਨੇ
ਹਾਂ
ਲੈਂਦੇ ਫਿਰ
ਹਾਂ
ਵਧੀਆ।
ਹੋਰ ਕਿਹਦੇ ਕੋਲ ਕੋਈ ਬੰਦੇ ਹੀ ਨਹੀਂ ਹੈ
ਹਾਂ ਹਾਂ
ਹਾਂ
ਤੇ ਭਾਈ bant ਤਾਂ ਛੇੜਾ ਸੌਂ ਗਿਆ ਤੇਰੇ ਵੀ ਜਾੜੂ ਗਰੇਜ ਕੁਰੇ ਜਦੋਂ ਬਾਜਿਆਂ ਜਾਈ ਸੁਭਾਅ ਸਿੰਘ ਸੀ
ਹੂੰ।
ਜ਼ਿਆਦਾ ਹੀ ਜ਼ਿਆਦਾ ਮੇਰੇ
ਤੇ ਭਰਾਵਾ ਮੈਨੂੰ ਤਾਂ ਐਂ ਭੁਲੇਖਾ ਪੈ ਗਿਆ ਕਿ ਤੇਰੇ ਵਾਲੀ ਬੇਬੇ ਬਚ ਨੂੰ ਤੇ ਮੈਂ ਤਾਂ ਇਹਦੇ ਨਾਲ ਕਿਉਂ ਨਾ ਜਾ ਕੇ ਪੈ ਗਿਆ ਅੰਗਰੇਜ਼ ਕੋਲ ਨਾਲ ਫਿਰ ਕਿ ਦਿਨ ਚੜੀ ਪਤਾ ਲੱਗਿਆ ਵੀ ਆਹ ਕੰਮ ਹੋ
ਹੂੰ ਫੇਰ ਵੀ ਫੇਰ
ਕਿਉਂ ਪਕਾਈ ਮਾਰੀ
ਗਿਆ
ਤੇ ਮਾਸਟਰ ਨਹੀਂ ਬੋਲਿਆ ਕੁਛ
ਜਾਂਦਾ
ਮਾਛਰ ਨੂੰ ਲੋੜੇ ਨਹੀਂ ਸੀ ਡੱਕਾ ਲਾਲਾ ਸਿੱਟੀ
ਐਵੇਂ ਭੈਣ ਜਾਈ ਜਾਂਦਾ ਹੈ।
ਗੱਲਾਂ ਉਹ ਕਰੀ ਜਾਂਦਾ
ਹੈਂ
ਡੱਕਿਆ ਲਾਲਾ
ਐਵੇਂ ਭੈਣ
ਕਹਿੰਦਾ
ਸਿੱਟੀ ਗਏ ਨੂੰ ਕਦੇ ਪਤਾ
ਜਾਂਦਾ ਹੈ।
ਉਹ ਹੀ ਮਾਰੀ ਜਾਂਦਾ ਇਹ ਝੇੜ
ਨਹੀਂ
ਹਾਂ
ਪਹਿਲੀ ਗੱਲ ਤਾਂ ਪਾਪਾ ਮੇਰੀ ਗੱਲ ਸੁਣ
ਕਰਨ ਦੀ ਆਦਤ ਨਹੀਂ ਜਾਂਦੀ
ਹਾਂ।
ਪਹਿਲੀ ਗੱਲ ਤਾਂ ਤੂੰ ਸਿਆਣਾ ਬਹਿਣਾ ਚੱਚਾ ਜੀ ਜਦੋਂ ਦਾ ਐ ਚੱਜ ਦੀ ਗੱਲ ਕੀਤੀ ਅਸੀਂ
ਤਾਂ ਹੀ ਤਾਂ ਭੈਣ ਦਾ ਲੰਨਾ ਤੇਰੇ
ਨਹੀਂ ਨਹੀਂ
ਹੋਰ ਯਾਰ।
ਕੋਲੇ ਆਉਂਦੇ ਨਹੀਂ
ਰੋਕਦੇ ਨਹੀਂ
ਨਹੀਂ ਬੰਦ
ਹਾਂ
ਅਸੀਂ ਪੁੱਤ
ਬੰਦ
ਤੂੰ ਬੇਇੱਜ਼ਤੀ ਕਰਦਾ ਆਏ ਬੰਦੇ ਦੀ
ਤੇਰੇ ਮੂੰਹ ਆ ਜਾਂਦੇ ਆ
ਨਹੀਂ ਨਹੀਂ ਗੱਲ
ਮੈਂ
ਵਗ ਜਾਂਦੇ ਆ ਅਸੀਂ
ਉਹ
ਜਾਣਾ ਯਾਰ ਅਸੀਂ ਰਹਿੰਦੇ
ਨਹੀਂ
ਯਾਰ ਗਾਂ ਨੂੰ
ਹੀ ਨਹੀਂ
ਗੱਲ ਉਹ ਗੱਲ ਤਾਂ
ਮਸਲਾ ਯਾਰ ਇਹ
ਹਾਂ
ਸੁਣ ਨਹੀਂ
ਇਹਦੀ
ਨਹੀਂ
ਤੂੰ ਆਏ ਬੰਦੇ
ਗੱਲ
ਅਸੀਂ ਵਗ ਜਾਂਦੇ ਜੀ
ਦੀ ਘਰੇ ਸੱਦ ਕੇ ਬੇਇੱਜ਼ਤੀ ਕਰਦਾ ਹੈ।
ਉਹ ਇਹਦੇ ਬੰਦੇ ਦੀ ਗਲਤੀ
ਇੱਕ ਗੱਲ ਕਰਨ ਦੀ ਆਪਣਾ
ਇਹ ਗੱਲ ਕਿਵੇਂ ਕਰਨ ਦੀ ਹੈ
ਨਹੀਂ ਅਸੀਂ ਵਗ ਜਾਂਦੇ ਜੀ
ਅੰਗਰੇਜ਼ ਕੋਲੇ ਨਹੀਂ ਅੰਗਰੇਜ਼
ਹਾਂ
ਜਾਣ ਨੂੰ ਮਸਲਾ
ਹਾਂਜੀ
ਗੱਲ
ਰਾਤ ਨੂੰ ਕਿੱਥੋਂ ਜਾਓਗੇ ਯਾਰ
ਉਹ ਪਾਲਿਆ ਸੀ ਤਾਂ ਹੀ ਤਾਂ ਤੂੰ ਦੇਖ ਲੈ ਗੱਲਾਂ ਸੁਣਦਾ
ਗੱਲ ਚੱਲ ਮੈਂ ਤਾਂ ਚੁੱਪ।
ਖੜ ਜਾ ਯਾਰ ਤੂੰ ਗੱਲ ਦੱਸ ਹੋਰ
ਚੁੱਪ ਹੈ ਤੂੰ ਘਰੇ ਆਏ ਬੰਦੇ ਦੀ ਬੇਇੱਜ਼ਤੀ ਕਰਦਾ ਹੈ।
ਗੱਲ ਤਾਂ ਸੁਣ ਮੇਰੀ ਤੂੰ ਮਤ ਤੂੰ ਨਹੀਂ bant ਤੂੰ ਆਏ ਮੇਰਾ ਸਤਿਕਾਰ ਕਰ
ਹੂੰ
ਹੂੰ
ਵੀ ਸਾਡੂਆ ਭਾਈ ਚੰਦ ਛਾਂ ਤੇਰੀ ਚੰਗੀ ਗੱਲ ਆ ਸਾਰੀ ਰਾਤ ਅੰਗਰੇਜ਼ ਕੋਲ ਦੇ ਨਾਲ ਪਿਆ ਰਿਹਾ ਨਸ਼ੇ ਚ
ਇਹ
ਦੇਖ ਲੈ
ਵੀ ਤੂੰ ਆਏ ਲਾ ਨਾ
ਗੱਲ ਚੰਗੀ ਗੱਲ ਹੈ
ਹਾਂ
ਹੱਥ ਨਹੀਂ
ਦੇਖ
ਹੈ ਫਿਰ ਛਿੱਤਰ ਖਾਣ ਵਾਲੀ ਗੱਲ
ਲਾਇਆ ਨੇ ਨਾ ਆਏ ਨਹੀਂ ਕੋਈ
ਲਾਇਆ ਨਹੀਂ ਹੱਥ
ਦੇਖ ਕਈ ਜਿਹੀਆਂ ਗੱਲਾਂ ਕਰਦਾ ਪੁੱਤ ਦੇਖ।
ਵਹਿਮਤ ਕਰਤੀ ਹੋਵੇ ਨਾ ਉਹ ਤਾਂ ਮੈਂ ਤਾਂ ਤੜਕੇ ਗਲਤੀ ਮੰਨੀ ਮੈਂ ਕਿਹਾ ਭਾਈ ਅੰਗਰੇਜ਼ ਕੁਰੇ ਮੈਨੂੰ ਨਹੀਂ
ਹਾਂ ਹੂੰ
ਹਾਂ ਖੜ ਜਾ ਜਦੋਂ ਆਪਣੀ ਗੱਲ ਖੁੱਲੀ ਰਹੀ ਹੈ ਪਿਓ ਪੁੱਤਾਂ ਵਾਲੀ ਵੀ ਰਹੀ ਨਹੀਂ ਗੱਲ ਤੈਨੂੰ ਦੱਸਦਾ ਹੱਥ ਨਹੀਂ ਲਾਇਆ ਫਿਰ ਹੋਰ ਕੁਛ ਲਾਇਆ ਉਹ।
ਦੇਖ ਪਤਾ ਲੱਗਿਆ ਆਪਾਂ ਤਾਂ ਹੱਥ ਵੀ ਨਾ ਕਰ ਮਾਰੀ ਦੇ ਹਾਂ ਹਾਂ ਕਾਹਨੂੰ ਯਾਰ ਹੈ ਫਿਰ ਪਤਾ ਤੂੰ ਇਹਨਾਂ ਨਾਲ ਹੀ ਲੜੀ ਜਾਂਦਾ ਯਾਰ ਗੱਲ ਤਾਂ ਊਂ ਕਰਦੇ ਆ ਤੜਕੇ ਇਹ ਕਹਿੰਦੀ ਭਾਈ ਮੈਂ ਤਾਂ bant ਦੇ ਭੁਲੇਖੇ ਨਹੀਂ ਬੋਲੀ bant ਪੈ ਗਿਆ ਕਿਤੇ ਆ ਕੇ ਮੈਂ ਕਿਹਾ ਭਾਈ ਮੈਂ ਬਚਨੋਂ ਦੇ ਭੁਲੇਖੇ ਪੈ ਗਿਆ ਆਏ ਤਾਂ ਪਹਿਲਾਂ ਹੱਥ ਕੇ ਹੁਣ ਤਾਂ ਅਗਲਾ ਬੰਦਾ ਵੜਦੇ ਯਾਰ ਉਦੋਂ ਤਾਂ bant ਸੀ ਹੱਥ ਕੇ ਟਾਲਤੀ ਗੱਲ
ਹਾਂ ਉਹ ਹਾਂ ਅੱਛਾ। ਉਲਟ ਸੁਲਟ ਹੋ ਜਾਂਦੀਆਂ ਸੀ।
ਹਾਂ ਹਾਂ
ਕਿ ਨਹੀਂ bant ਹੁਣ ਤਾਂ ਬੰਦੇ ਨੂੰ
ਅਸੀਂ ਤਾਂ ਜੀ ਮੇਰੀ ਗੱਲ ਸੁਣੋ
ਤੂੰ ਤਾਂ ਕਿੱਥੋਂ ਟਲਦਾ ਸੀ ਫੌੜ ਹੀ ਪਿਆ
ਬੰਦੇ ਨੂੰ ਬੰਦਾ ਮਾਰਦੇ ਅੱਜ ਕੱਲ ਵਾਹ
ਹੂੰ
ਆਪਾਂ ਆਲੇ ਦੀ ਰਿਸ਼ਤੇ ਬਾਰੇ ਆਏ ਸੀ ਹਾਂ ਮੈਂ ਵੀ ਕਹਿਣਾ ਵੀ ਰਿਸ਼ਤਾ ਕਰਾ ਦਈਏ
ਅੱਛਾ ਇਹ ਤਾਂ ਫਿਰ ਕਰਾ ਦੇ ਅੰਗਰੇਜ਼ ਕੋਲੇ ਪੰਨੀ ਤਾਰ
ਹਾਂ ਮਾਸੀ ਆ ਤਾਂ ਕੰਮ ਨਾ
ਨਾ ਭਰਾਵਾ ਅਸੀਂ ਨਹੀਂ ਕਰਾਉਂਦੇ ਨਾ
ਨਹੀਂ bant ਦੇਖ ਮੁੰਡਾ
ਮਾਸੜਾ ਇਹ ਇਹ ਕੰਮ ਕਰਾ ਦੇ ਮੇਰਾ ਪਿਓ ਨਹੀਂ ਕਰਾ ਸਕਦਾ ਇਹ ਕੰਮ।
ਜਿਹੜੇ ਦੇ ਪਾਲਿਆ ਲੱਛਣ ਨਾ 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 ਨਾ
ਸਾਡੇ ਯਾਰ bant ਆਇਆ ਗੱਲ
ਨਾ
ਇਹੀ ਚਿੰਬੜੀ ਜਾਊ ਕੁੜੀ ਨੂੰ ਇਹ ਕਿੱਥੇ ਖੜਦਾ
ਇਹ ਤਾਂ ਇਹ ਨਾ
ਨਾ ਨੂੰ ਯਾਰ
ਓਏ ਤੂੰ ਟਲਦਾ ਹੀ ਨਹੀਂ।
ਉਹ ਐ ਤਾਂ ਨਹੀਂ ਕਰਦਾ ਇਹ ਮੈਨੂੰ ਛੜੀ ਰੱਖ ਦੂ ਮੈਨੂੰ ਤਾਂ ਲੱਗਦਾ ਪਹਿਲੀ ਗੱਲ
ਹਾਂ
ਨਹੀਂ bant ਗੱਲ ਇਹ ਹੈ ਦੇਖ ਪਿਓ ਪੁੱਤਾਂ ਭਰਾਵਾ ਹੱਥ ਮਚਾਈ ਜਾਂਦੇ ਆ ਸਾਡੇ ਰੋਟੀ ਪੱਕਦੀ ਹੋ ਗਈ ਦੇਖ ਆਪਾਂ ਤੇ ਇੱਕ ਨਹੀਂ ਕਹਿਣਾ ਦੋ ਕਬੀਲਦਾਰੀ ਇਹਨੂੰ ਫੜਾਤੀ
ਹੂੰ ਹੂੰ
ਹਾਂ
ਤੇਰੀ ਕਰਤੂਤ ਮਾੜੀ ਨਹੀਂ ਤੱਕ ਜਿੱਦੇ
ਨਾ
ਤੇਰੀ ਕਰਤੂਤ
ਤੂੰ
ਨਹੀਂ
ਮਾੜੀ ਹੈ ਰਿਸ਼ਤਾ ਇਹਨੂੰ ਮੈਂ
ਹਾਂ
ਆਏ
ਕੱਲ ਨੂੰ ਕਰਾਉਂਦਾ
ਹਾਂ
ਮੈਂ ਤਾਂ ਅੰਗਰੇਜ਼ ਕੁਰੇ ਜਿੱਦੇ ਰਿਸ਼ਤਾ ਹੋ ਗਿਆ ਉਹਦੇ ਤੋਂ ਦਾਰੂ ਛੱਡ ਦੂੰ ਬਸ ਗੱਲ
ਹੂੰ
ਹਾਂ ਆਪਦੇ
ਨਿਬੜੀ ਹਾਂ
ਹਾਂ
ਕਰਤੂਤਾਂ ਵੀ ਛੱਡ ਦੀ ਤੂੰ
ਮੈਂ ਤੈਨੂੰ ਦੱਸਾਂ ਸ਼ੇਰਾ ਤੁਹਾਨੂੰ ਆਪ ਨੂੰ ਪਤਾ।
ਕੱਲੀ ਦਾਰੂ ਨਹੀਂ
ਹਾਂ
ਹਾਂ।
ਜਿਹੜੀਆਂ ਹੋਰ ਬਹਿਬਤਾਂ ਇਹ ਵੀ ਛੱਡਣੀਆਂ
ਇਹ ਵੀ
ਨਾ ਨਾ ਉਹ ਵੀ
ਪੈਣਗੀਆਂ
ਛੱਡਣੀਆਂ
ਛੱਡ ਦੂ ਐ ਤਾਂ
ਯਾਰ
ਪੈਣਗੀਆਂ
ਹਾਂ
ਡਰਦਾ ਡਾਂਗਾਂ ਤੋਂ ਇਹ।
ਯਾਰ ਮੈਥੋਂ ਸਹੁੰ ਲੈ ਲਿਓ ਜੇ ਮੇਰੇ ਮੁੰਡੇ ਦਾ ਘਰ ਵਸਦਾ ਮੈਨੂੰ ਲੋੜ ਕੀ ਹੈ ਯਾਰ ਕਿਸੇ ਗੱਲ ਦੀ
ਹੂੰ ਹਾਂ
ਹਾਂ
ਉਸੇ ਵਾਸਤੇ ਆਏ ਸੀ
ਤੂੰ ਕਾਹਨੂੰ ਬਸਣ ਦਿੰਨਾ
ਇੱਕ ਭਾਈ ਦੇਖ ਭਾਈ ਇੱਕ ਗੱਲ ਅੰਗਰੇਜ਼ ਕੋਲੇ ਜਾਇਦਾਦ ਤਾਂ ਸਾਰਾ ਕੁਛ ਆ।
ਤੂੰ ਗੱਲ ਹੀ ਹੋਰ ਕਰਨ ਲੱਗ ਗਿਆ
ਹੂੰ।
ਹੂੰ
ਹਾਂਜੀ
ਭਾਈ ਇੱਕ ਮੰਗ ਆ ਮੇਰੀ ਹੋਰ ਕੋਈ ਮੰਗ ਨਹੀਂ ਜਿਹੜਾ ਕੋਈ ਰਿਸ਼ਤਾ ਕਰਾਉਂਗੇ ਮਤਲਬ ਇੱਕ ਤਾਂ ਧੀ ਭੈਣ ਕੁੜੀ ਲਟਕੀ ਸੋਹਣੀ ਹੋਵੇ
ਕੀ ਮੰਗ ਹੈ ਹੂੰ।
ਹਾਂ
ਨਾ ਨਾ ਸੋਹਣੀ ਆ
ਅੱਛਾ
ਦੂਜੀ ਗੱਲ ਵੀ ਜਿਹੜੀ ਲਟਕੀ ਆ ਉਹਦੀ ਮਾਂ ਬਣਦੀ ਤੰਦੀ ਸੋਹਣੀ ਹੋਵੇ
ਹੂੰ। ਹੂੰ
ਉਹਦੀ
ਕਿ ਮਾਂ ਨੂੰ
ਮਾਂ
ਮਾਂ ਕੀ ਲੈਣੀ
ਕਿਹੜਾ ਵਿਆਹੁਣਾ ਕਿ
ਕੀ ਕਰਾਉਣੀ ਆ ਤੂੰ
ਉਹ ਤੈਨੂੰ ਇਹ ਗੱਲਾਂ ਨੇ ਕਾਂ ਨੂੰ
ਆ ਰੇ ਪਾਲੇ ਆ ਗਏ ਨੇ ਉਹੀ ਗੱਲਾਂ ਤੇ
ਹਾਂ
ਆਏ ਫਿਰ ਉਹੀ ਗੱਲ
ਹਾਂ
ਪੁੱਠੀਆਂ ਪੁੱਠੀਆਂ ਗੱਲਾਂ ਕਰਦਾ
ਯਾਰ।
ਹਾਂ
ਪੁੱਤ ਇਹ।
ਗਰੇਜ ਕੁਰੇ ਉਹ ਨਹੀਂ ਗੱਲ ਮੈਂ ਤੈਨੂੰ ਗੱਲ ਦੱਸਦਾ ਇਹ ਗੱਲਾਂ
ਹਾਂ
ਉਮਰ ਵੀ ਦੇਖ ਲੈ ਕਿ- ਚਿੱਟੇ ਵਾਲ ਲੱਗ
ਹਾਂ
ਓਏ
ਦਾੜੀ ਦੇ।
ਨਾ ਤੂੰ ਐ ਪਕਾਈ ਮੈਨੂੰ ਕੁੜਮਣੀ ਤੋਂ ਗਾਹ ਗਾਉਣਾ ਤੂੰ ਉਹ ਮਰੀ
ਸਾਡੇ ਨਾਲ ਬੀਤੀ। ਖੜ ਜਾ ਗੱਲ ਪਾਣੀ ਇਹ ਸ਼ੇਰਾ ਤੂੰ ਨਿਆਣਾ ਮੈਂ ਤੈਨੂੰ ਦੱਸਦਾ ਗੱਲ ਇਹ ਤੂੰ ਪੁੱਠੇ ਪਾਸੇ ਲੈ ਜਾ।
ਇਹਨੂੰ ਐ ਮੇਰਾ ਫਾਉ ਪਵੇ। ਹਾਂ। ਸੋਹਣੀ ਹੋਵੇ।
ਚੰਗਾ ਤੇ ਕਰ ਲੈ ਗੱਲ ਯਾਰ ਮੈਂ ਤਾਂ ਹਾਂ
ਉਹ ਨਹੀਂ ਮੈਂ ਤੈਨੂੰ ਕਾਂ ਨੂੰ
ਪਾਲੇ ਨਹੀਂ ਤੈਨੂੰ ਹੋਣ ਦਿੰਦਾ।
ਮੈਂ ਖੜਾ ਹੋ ਕੇ ਵਗ ਜਾਣਾ ਯਾਰ।
ਯਾਰ ਉਹ ਅੱਛਾ ਗੱਲ
ਹਾਂ
ਕਿਆ ਕਰ ਲੈ ਹਾਂ ਚੰਗਾ ਚੰਗਾ ਦੱਸ
ਸੁਣ ਕੇ ਚੱਲ ਯਾਰ ਤੁਸੀਂ ਕਰ ਲਓ
ਗੱਲ ਤੁਹਾਡੇ ਫਾਇਦੇ ਦੀ ਸੀਗੀ
ਚੰਗਾ ਦੱਸ ਫਿਰ
ਗੱਲ ਯਾਰ ਮੈਂ ਗੱਲ ਜਿਹੜੀ ਬੰਦਿਆਂ ਵਾਲੀ ਕਰੀ ਨਾ ਕੋਈ
ਅਸੀਂ ਚੱਲ ਕੇ ਆਏ ਤੈਨੂੰ ਐ ਬਸ
ਖੜ ਜਾ ਮਸਲਾ ਕਰ ਲੈਂਦੇ
ਐਡੀ ਦੂਰ ਚੱਲ
ਸੋਹਣੀ ਆ
ਗੱਲ ਚੱਲ।
ਕੇ ਆਏ ਅਸੀਂ
ਕੋਈ ਪੰਚਾਇਤ ਵਾਲੀ
ਹਾਂ
ਓਏ
ਸਿਆਣੀ ਗੱਲ ਕਰ ਯਾਰ ਤੂੰ
ਹਾਂ ਤੂੰ ਬਹੁਤ ਸਿਆਣੀ ਗੱਲ ਕਰਦਾ
ਉਹ
ਆ ਮਰੀ ਜਾਨਾ
ਹੈ ਨਾ ਤੂੰ ਹੋ ਕੇ ਕੁੜਮਣੀ ਸੋਹਣੀ ਹੋਵੇ ਤੂੰ ਕੁੜਮਣੀ ਤੋਂ ਕੀ ਲੈਣਾ ਹੈ?
ਮਸਲਾ ਉਹ ਤਾਂ ਮੇਰਾ ਪਿਓ
ਓਏ ਯਾਰ ਤੂੰ bant ਗੱਲ ਸਮਝਦਾ ਨਹੀਂ ਮਾਤਾ ਜੀ ਜਦੋਂ ਇੱਥੇ ਰਿਸ਼ਤੇਦਾਰੀ ਚ ਮਾਂ ਕੁੜੀ ਕੋਲੇ ਆਊ ਨਾ ਕੱਲ ਨੂੰ ਇੱਥੇ ਕੋਈ ਹੋਰ ਹਿਸਾਬ ਦੀ ਗਲੀ ਚ ਆਉਂਦੀ ਅਗਲਾ ਖੁਪਾਈ ਪਾ ਲਈ ਸੱਚ ਬੁਰੀ ਲੱਗੂ ਕਿਤੇ ਬਣਦੀ ਤਾਂ ਨਹੀਂ ਅਗਲਾ ਕਿ ਸੱਚ ਆ ਗਈ
ਹੂੰ। ਹਾਂ ਹੂੰ ਫੇਰ
ਹਾਂ ਆਹ ਤਾਂ ਗੱਲ ਹੈਗੀ ਆਹ
ਅੱਛਾ
ਮੰਨਦਾ ਗੱਲ ਕਿ ਮੈਂ ਸ਼ੇਰਾ ਤੇਰਾ
ਤਾਂ ਗੱਲ ਹੈਗੀ ਪਾਪਾ
ਹੂੰ
ਮਾਰਾ ਨਹੀਂ ਸੋਚਦਾ।
ਇਹ ਗੱਲ ਸਹੀ ਹੈ ਤੇਰੀ
ਹਾਂ
ਕੰਜਰ ਦੇ ਸਾਡੀ ਉਮਰ ਨਾ
ਮੈਂ ਕਿਤੇ
ਆਪਦੇ ਵਾਸਤੇ ਚੰਗਾ ਸੋਚਦਾ ਹੈ।
ਨਾ ਉਹ ਨਹੀਂ ਉਹ ਤਾਂ ਮੈਨੂੰ ਵਾਧੂ ਪੰਜ ਪੰਜ ਸੌ ਰੁਪਇਆ।
ਮੈਂ ਕਿਤੇ ਹੋਰ ਪਾਸੇ ਲੈ ਗਿਆ।
ਉਹ ਉਹ ਇਹ ਜੀ ਗੱਲ ਨਹੀਂ ਹੈ ਕੋਈ ਬਾ ਉਹ ਤੇਰੇ ਮੈਂ ਸੱਚੇ ਜਾਇਆ ਹੂੰ ਲੈ।
ਹੂੰ
ਇਹ ਚ
ਨਾ
ਹਾਂ
ਗੱਲ ਉਹ ਕੋਈ ਸੌਦਾ ਪਰ
ਨਾ
ਦੋਨੇ ਹੀ ਬ- ਬ- ਇਕੱਠੇ ਹੀ ਵਗ ਜਾ ਪਿਓ ਪੁੱਤ।
ਤੇ ਲਿਆਉਣੀ ਆ ਕਾਨੂੰ ਯਾਰ bant ਉਹ ਇਹ ਗੱਲ ਤਾਂ ਮੰਨਦਾ ਮੇਰੀ ਅਗਲਾ
ਹੂੰ
ਚੱਲ
ਕੀ ਮੰਨਦਾ ਹੈ?
ਵੀ ਅਗਲਾ ਖੁਜਰ ਬਣਦੀ ਤਾਂ ਨਹੀਂ
ਉਹ ਐਂ ਕਰ।
ਨਾ ਅੱਛਾ
ਇਹਦੀ ਹੈਂ?
ਪਾਪਾ ਹੋਰ ਦੱਸ ਦੇ ਮਾਸੀ ਨੂੰ ਕੋਈ ਮਾਮਲਾ
ਨਾ ਹੋਰ ਭਾਈ ਅਸੀਂ ਜਮਾ ਭਾਵਾਂ ਦੀ ਕੁੜੀ ਨੰਗੀ ਤੋਰ ਦੇ।
ਕੀ ਨੰਗੀ ਤੋਰ ਦੇ ਅੱਗੇ?
ਮੈਨੂੰ
ਕੀ ਯਾਰ ਤੂੰ
ਓਏ ਨਹੀਂ
ਲੱਗਦਾ ਹੈ ਨਹੀਂ
ਸਿਆਣਾ ਬਣਾ
ਯਾਰ
ਇਹ ਰਿਸ਼ਤੇ ਦੇ ਲਾਇਕ ਹੈ ਨਹੀਂ।
ਓਏ ਕਿਹੜੇ ਰਿਸ਼ਤੇ ਵਾਲਾ
ਅੰਗਰੇਜ਼ ਕੁਰੇ ਦੇਖ ਅੰਗਰੇਜ਼ ਕੁਰੇ ਹੱਥ ਬੰਨਦਾ ਤੇਰੇ ਮੂਹਰੇ ਸਾਡਾ ਰੋਟੀ ਪਕੜੀ ਕਰਦੇ ਦੋਨੇ ਪਿਓ ਪੁੱਤ ਨਾ ਬਾਹਲਾ ਤੇਰੇ ਕੰਨ ਕੀ ਖਾਵਾ ਕਈ ਵਾਰੀ ਤਾਂ ਬਿਨਾਂ ਖਾਧੇ ਸੌ
ਹੂੰ
ਓਏ ਨਾ
ਜਾਂਦੇ ਆ ਬਿਨਾਂ ਖਾ
ਠੀਕ ਹੈ
ਯਾਰ ਉਹੀ ਗੱਲ ਤੇਰੀ ਕਿਉਂ ਪਾਪਾ ਯਾਰ?
ਰੋ ਨਹੀਂ ਤੁਸੀਂ ਨਾ ਮਨ ਨਾ ਖਰਾਬ ਕਰੋ
ਲੈ ਦੇ
ਪਾਪਾ
ਇਹ ਚੱਕ
ਓਏ ਐ ਕਿਉਂ ਲੰਕੀ ਨਾ ਭੈਣ ਦੀ।
ਮਨ ਨਾ ਖਰਾਬ ਕਰੋ
ਹੈਂ?
ਜਦ ਫਿਰ ਮੈਂ ਜਾਣਾ
ਚੱਲ ਬਾਈ ਜਾ ਬਾਈ ਜਾ
ਹਾਂ
ਹੋਰ ਫਿਰ ਹਟਦੀ
ਬਾਈ ਜਾ। ਮੈਂ ਜਾਣਾ ਬਾਈ ਜੋ ਬਾਈ ਜਾ
ਵਗ ਜਾ ਵਗ ਜਾ ਜਾ
ਨਹੀਂ ਯਾਰ
ਆ
ਬਾਈ ਜਾ।
ਹਾਂ
ਆ ਲੱਛਣਾ ਕਰਕੇ ਤੁਹਾਨੂੰ ਰਿਸ਼ਤਾ ਨਹੀਂ ਹੁੰਦਾ।
ਤੂੰ ਤਾਂ ਬਾਲਾ ਤੂੰ ਤਾਂ ਬਾਲਾ ਪੈਂਦਾ ਮੈਂ
ਹਾਂ
ਹੂੰ ਬਾਲਾ ਨਾਲੇ
ਜਾਣਾ
ਹਾਂ
ਹੋਰ ਬਹਿ ਜਾ ਚੰਗਾ ਬਹਿ ਜਾ ਫਿਰ ਬਹਿ ਜਾ।
ਤੂੰ ਤਾਂ ਬਾਲਾ ਕਹਿ ਦੇ ਮੈਂ ਜਾਣਾ ਹੈ ਚੱਲ ਤੂੰ ਕਹਿਣਾ ਤਾਂ ਬਾਈ ਜਾਣਾ ਹੈ ਚੱਲ ਬਾਪਾ ਤਾਂ ਬੋਲ ਦੇ ਛਣੀ ਨਹੀਂ ਤੂੰ ਮੈਂ ਆ ਮਾਤਲ ਸਿਆਣੀ ਗੱਲ ਕਰੀ ਮੈਂ।
ਉਹ ਬਹਿ ਜਾ ਯਾਰ ਹੋਰ ਕਰ ਲੈ ਚੱਲ ਗੱਲਾਂ। ਪਰ ਕੋਈ ਚੱਜ ਦੀ ਗੱਲ ਕਰੀ ਬੈਠੇਗਾ ਤਾਂ। ਹਾਂ ਇਹ ਤਾਂ ਸਹੀ ਇਹ ਤਾਂ ਸਹੀ ਹੈ।
ਵੇਲੇ ਸਿਆਣੀ ਗੱਲ ਹੀ ਕਰੂੰ ਯਾਰ।
ਲੈ ਪਾਪਾ ਪੈ ਜਾ ਹੁਣ ਯਾਰ ਤੂੰ ਅਸਲ ਤਾਂ।
ਯਾਰ ਮਸਾਂ ਆਏ ਆ ਯਾਰ ਗੱਲਾਂ ਕਰ ਲਈਏ ਕੋਈ ਚਾਰ।
ਕਰ ਲੈ ਚੰਗਾ ਫਿਰ ਹੋਰ ਕਰ ਲੈ।
ਐ ਤੂੰ ਸਿੱਧੀ ਗੱਲ ਨਾ ਮੜੀ
ਹਾਂ ਇੱਥੇ ਤੂੰ ਹੀ ਸਿੱਧੀ ਗੱਲ ਹੀ ਕਰੇਗਾ ਜਾਂ ਇੱਥੇ ਪੈ ਜਾ ਯਾਰ
ਓਏ ਉਧਰ ਪਿੱਛੇ ਹੋ ਕੇ ਕਰ ਲੈ ਯਾਰ ਉਹੀ ਗੱਲਾਂ ਲਿਖ
ਆਏ bant ਯਾਰ ਪਤਾ ਨਹੀਂ ਤਾਂ ਭਾਈ ਬਾਜਨ ਵਾਲਾ ਸ਼ੱਕ ਬੈਠਾ।
ਹੂੰ
ਹੂੰ।
ਰੱਬ ਜਾਣੇ।
ਬਾ
ਲੱਕ ਤੋਂ ਨਾ ਤੂੰ ਹੀ ਮੇਰੇ ਸਭ ਦਾ ਮਟਾਕਾ ਹੀ ਨਿਕਲ ਜਾਂਦਾ ਈ।
ਹੂੰ
ਆਧਾ ਪੰਜ ਸ- ਪੰਜ ਛੇ ਸਾਲ ਹੋ ਗਏ ਮੇਰੇ ਹੁੰਦੇ ਤਾਂ ਕੋਈ ਵਜਨ ਚੱਕਿਆ ਨਹੀਂ ਤੂੰ।
ਅੱਛਾ
ਨਾ ਪਹਿਲਾਂ ਕੀ ਪਤਾ ਨਹੀਂ ਕੀ ਗੱਲ ਬਣੀ ਜਾਂ
ਹੂੰ ਕੀ ਕਰੀ ਜਾਂਦਾ ਯਾਰ?
ਕੀ ਕਰੀ ਨਾ
ਕਿਵੇਂ?
ਹੱਥ ਮਿਲਾਈ ਜਾਂਦੇ ਆ ਜੀ।
ਕਾਹਨੂੰ ਯਾਰ
ਖੜਦਾ ਨਹੀਂ ਯਾਰ ਬਹਿ
ਤੂੰ ਆ ਯਾਰ ਉਹੀ ਗੱਲ ਯਾਰ ਪਹਿਲੇ ਐ ਕਰ ਭਰਾਵਾ
ਕਾਹਨੂੰ
ਐ ਬਹਿ ਨਾ ਕੋਈ ਕਰਦਾ ਯਾਰ
ਇਹਨੂੰ ਲੈ ਜਾ ਠੀਕ
ਓ ਯਾਰ
ਪਾਪਾ
ਹੈ।
ਮੈਂ ਭਾਈ ਊਂ ਹੀ ਵਗ ਜਾਣਾ
ਤੇ ਉਹੀ ਕਹੀ ਜਾਂਦੀ ਛਣੀ ਬਣੀ ਫਿਰ ਉਹੀ ਗੱਲ ਆ।
ਤੇਰੀ ਕਰਤੂਤ ਨਹੀਂ ਗਈ ਪਹਿਲਾਂ ਵਾਲੀ।
ਜੇ ਆਪਣੇ ਕੋਲੇ ਆ ਕੇ ਫਿਰ ਤੂੰ
ਹਾਂ
ਮੈਂ ਤਾਂ
ਇਹ ਹੀ ਗੱਲਾਂ ਕਰੇਗਾ ਯਾਰ।
ਹਾਂ
ਚਲੋ ਜੀ ਚੱਲੀਏ ਆਪਾਂ
ਮੈਂ ਤਾਂ
ਪਾਲਿਆ ਜਿੰਨਾ ਚਿਰ ਤੂੰ ਨਹੀਂ ਜਾਂਦਾ ਇਹ ਵੀ ਨਹੀਂ ਜਾਂਦਾ ਭਰਾਵਾ ਲੈ ਜਾ ਨਹੀਂ ਅਸੀਂ ਜਾਂਦੇ ਆ
ਚੱਲ ਯਾਰ ਫਿਰ
ਮੈਂ ਤਾਂ ਯਾਰ ਕਿਹਾ ਹੀ ਨਹੀਂ
ਨਹੀਂ ਅਸੀਂ ਜਾਂਦੇ ਆ।
ਹਾਂ
ਚੱਲ ਚੱਲ ਗਏ ਯਾਰ
ਕੋਈ ਯਾਰ ਮੈਂ ਤਾਂ ਬਾਈ ਕੋਲੇ ਪਾਉਂ
ਨਹੀਂ ਅਸੀਂ ਜਾਂਦੇ ਆ ਫਿਰ ਨਾ ਨਾ ਨਹੀਂ ਅਸੀਂ ਉਧਰ ਮੇਜਰ ਕੇ ਜਾਂਦੇ ਆ ਭਰਾਵਾ।
ਬਾਈ ਕੋਲੇ ਪੈਣਾ ਹੈ?
ਚੱਲ bant ਕੋਲੇ ਪਾਉਂ ਬਾਈ ਕੋ ਮਸਾਂ ਆਇਆ ਛੱਡ ਯਾਰ ਤੂੰ ਕਿਹੜਾ ਰੋਜ਼
ਉਹ ਨਾ ਨਾ ਕੋਈ ਨਾ ਮਸਲਾ ਹੋਰ ਲੈ ਚੱਲ ਯਾਰ ਖੜਾ ਹੋ ਫਿਰ।
ਨਾ ਨਾ ਭਰਾਵਾ ਅਸੀਂ ਤਾਂ ਦੋਨੇ ਪਾਉਣੇ ਤੂੰ ਜਾ ਲੈ ਜਾ ਪਾਲਿਆ ਨੂੰ।
ਚੱਲ ਭਾਈ ਮਰ
ਹੋਰ।
ਹੈ ਨੀ ਤੇਰੀ ਕਰਤੂਤ।
ਕਿਵੇਂ ਤੂੰ ਨਿੱਕਰ ਪਾ ਰੱਖੀ ਉਹ ਚਾਦਰ ਹਾਂ।
ਹਾਂ ਦੇਖ ਬਹੁਤ ਸੋਹਣਾ ਲੱਗਦਾ ਹੈ।
ਦੇਖੋ ਜੀ ਦੇਖੋ।
ਹੂੰ।
ਅੰਗਰੇਜ਼
ਆਏਂ ਤਾਂ ਨਾ ਦਿਖਾ ਯਾਰ ਚਾਦਰਾ ਤਾਂ ਤਾਹਾਂ ਕਰ ਲੈ
ਹਾਂ
ਉਹ ਕਰਦਾ ਯਾਰ ਹੱਡ ਨਹੀਂ ਮੁੜਦੇ।
ਪਾਪਾ ਯਾਰ।
ਅੰਗਰੇਜ਼ ਕੁਰੇ ਤੜਕੇ ਭਾਈ ਕਰਾਂਗੇ ਗੱਲ ਬਾਤ ਚੰਗਾ।
ਹਾਂਜੀ। ਕੋਈ ਨਾ ਜੀ, ਕੋਈ ਨਾ ਜਾਓ ਤੁਸੀਂ
ਕੋਈ ਨਹੀਂ
ਆ ਜਾ।
ਹਾਂ ਐਂ
ਪਾਓ ਟਾਈਮ ਨਾਲ।
ਪੈ ਜਾ ਹਾਂ।
ਕਰੀ ਜੇ ਕੰਮ ਧੰਦਾ ਤੂੰ ਜਾਣਾ ਬਗਦੀ ਦੋ ਦਿਨ ਲਾਜੂ ਨਾਲ ਸਾਡੇ ਰੋਟੀ ਟੁੱਕਦਾ।
ਨਾ ਨਾ ਜੀ ਮੈਂ ਤਾਂ ਜਾਣਾ ਜੀ।
ਕਾਹਦੇ ਲਾਜੂ ਦੋ ਦਿਨ ਮੈਂ ਨਾਲ ਲੈ ਕੇ ਜਾਊਂ।
ਕਿਉਂ?
ਲੈ ਆ ਜਾ ਯਾਰ।
ਨਾ।
ਉਹ ਯਾਰ ਮਾ ਪਾਲਿਆ
ਤੇਰੀ ਹੈ ਨਹੀਂ ਕਰਤੂਤ ਭਰਾਵਾ।
ਹੂੰ।
ਤੇਰੀ ਮਾਸੀ ਨੂੰ ਕਹਿ ਛੇੜਾ ਦੋ ਦਿਨ ਕੋਈ ਲਾਜੂ ਫਿਰ ਐਂ ਕੀ ਡਰ
ਓਏ ਉਹ ਤਾਂ ਲਾ ਐ ਗੋਡੇ ਨੰਗੇ ਖੜ ਜਾ।
ਤੇਰੀ ਕਰਤੂਤ ਹੈ ਨਹੀਂ ਨਹੀਂ ਤਾਂ ਲਾ ਜਾਂਦੀ।
ਐ ਗੋਡੇ ਨੰਗੇ ਪਾਣੀ ਲਾਉਣਾ ਤੂੰ ਭੈਣ ਦੀ ਤਾਂ ਨਹੀਂ
ਹਾਂ
ਓਏ ਯਾਰੂ ਚੰਗਿਆ ਗਿਆ।
ਕਹਿੰਦਾ ਹੋਰ।
ਚੰਗਾ ਫਿਰ ਅੰਗਰੇਜ਼ ਕੁਰੇ ਹੈ।
ਉਹ ਭਾਗ ਜਾ
ਕੋਈ ਨਾ ਜੀ, ਜਾਓ ਤੁਸੀਂ।
ਹਾਂ ਅੰਗਰੇਜ਼ ਪੂਰੀ ਦੀਦੀ ਉਧਰ ਮਾਸੜ ਦੀਦੀ ਨਹੀਂ ਤੈਨੂੰ ਬੈਠਾ।
ਯਾਰ ਸਾਲਾ ਅੰਗਰੇਜ਼ ਕੁਰਦਾ ਹਾਂ।
ਮਾਸੜ ਦਾ ਵੀ ਲੰਨ ਚੁਗਣਾ ਮੈਂ।
ਹਾਂ।
ਬਾਲੇ ਤਾਂ ਇੱਧਰ ਕੰਮ ਕਰੇ ਭਾਈ ਜਾਂ ਲਾਉਣੀਆਂ ਭੂਤਾਂ।
ਚੰਗਾ ਪੁੱਤ ਪੈ ਜਾ ਤੁਸੀਂ।
ਹਿਸਾਬ ਨਾਲ ਬੋਲੀ ਦਾ ਹੁੰਦਾ ਕੋਈ ਸ਼ਰਮ ਕਰੀ ਦਿੰਦੇ ਚੌਰਿਆ।
ਉਹ ਤਾਂ ਤੇਰੀ ਗੱਲ ਮੰਨ ਗਿਆ।
ਹਾਂ। ਹੜਦਾ ਨਹੀਂ ਕਿਤੇ।
ਹਜੇ ਕਰਾ ਦਿਓ ਨਾ ਹਜੇ ਕਰਾ ਦਿਓ ਰਿਸ਼ਤਾ ਮੇਰੇ ਮੁੰਡੇ ਨੂੰ ਕਿ ਮੈਂ ਤਾਂ ਬੋਲਦਾ ਹੀ ਨਹੀਂ।
ਚੰਗਾ ਬਾਈ ਫਿਰ ਪਾਈਆਂ ਮਟਾ ਹੈ।
ਯਾਰ ਇਹ ਜਾਂਦੇ ਆ ਤੜਕੇ ਮਿਲਣੀ ਤੂੰ ਸਾਲਾ ਹੱਥ ਦਾ।
ਚੰਗਾ ਵਗ ਜਾ ਵਗ ਜਾ ਹਾਂ
ਚੱਲ ਤੜਕੇ
ਹੋਰ।
ਹੂੰ
ਐਂ ਕਰੀ ਜਵਾਨਾ ਮਾਰਾ ਬਾਹਰ ਭੇੜ ਲਈ ਮੜਾ ਜਿਹਾ ਕਹੀ
ਕੋਈ ਨਾ
ਆਪੇ ਭੇੜ ਲੈਣਗੇ
ਮੈਂ
ਜਾਓ ਜਾਓ।
ਇਹ।
ਆਪੇ ਭੇੜ ਲੂੰ ਯਾਰ।
ਐਂ ਕਰੀ ਕਰੇ ਤਾਂ ਨਹੀਂ ਟਾਈਮ ਲੱਗਦਾ ਇੱਥੇ ਤਾਂ ਤੱਕ ਦੀ ਕੱਲੇ ਆ।
ਹਾਂ। ਕੀ
ਕੀ ਨੇ?
ਗੱਲ ਕਰਦਾ ਹੂੰ ਮੈਂ ਕਿਹਾ ਵੀ ਬਾਹਰ ਤੱਕ ਨਹੀਂ ਕੁੰਡਾ ਨਹੀਂ ਅੜਦਾ।
ਚਲੋ ਤੁਸੀਂ ਪੈ ਜਾਓ ਜੀ ਪੈ ਜਾਓ।
ਓਏ ਆ ਜਾ ਯਾਰ।
ਚੰਗਾ ਯਾਰ।
ਕੁੰਡਾ ਨਹੀਂ ਅੜਦਾ ਬਾਹਰ ਤੱਕ।
ਉਹ ਪਾਲਿਆ ਲੈ ਜਾ ਯਾਰ ਇਹਨੂੰ ਤਾਂ ਹੀ ਭਕਾਈ ਮਾਰੀ ਹੋਊ।
ਮਸਲਾ ਇਹਦਾ ਰਜਾਈ ਰਜੂਈ ਹੋਰ ਲੈ ਕੇ ਦੇਵਾਂ।
ਨਾ ਨਾ ਵਾਧੂ ਆ ਬਸ ਕੰਬਲ
ਆ ਕੰਬਲ ਨਾ ਸਰਜੂ।
ਅੰਗਰੇ ਅੰਗਰੇਜ਼ ਕੁਰੇ
ਵਾਧੂ ਹੈ।
ਚਲੋ ਜੀ ਜਾਓ ਜੀ ਤੁਸੀਂ ਪੈ
ਅੱਜ
ਆ ਜਾ ਯਾਰ।
ਜਾਓ ਪੈ ਜਾਓ।
ਉਹ ਪਾਲਿਆ ਲੈ ਜਾ ਯਾਰ ਇਹਨੂੰ।
ਕਿਉਂ
ਅੱਜ ਤਾਂ
ਪੈ ਜਾਓ ਜੀ ਪੈ ਜਾਓ।
ਖੇ ਖਾਨਾ ਫਿਰਦਾ ਯਾਰ।
ਹਾਂ।
ਅੱਜ ਤਾਂ ਦੋਨੇ ਜੀਉ ਮਾਰਚ ਕਰਾਂਗਾ।
ਪੈ ਜਾਓ ਨਾ ਦੇਖੋ ਜੀ ਕਈਆਂ ਗੱਲਾਂ ਕਰਦਾ।
ਤੇਰੀ ਮਾਸੀ ਨੂੰ
ਐਵੇਂ ਭਕਾਈ ਮਾਰਦਾ ਹੈ।
ਤੈਨੂੰ ਮਾਸੀ ਨੂੰ ਬਾਹਲਾ ਕਰਦਾ ਯਾਰ।
ਓਏ ਇਹਨੂੰ ਮੈਂ ਕਿਹਾ ਪਾਣੀ ਇੱਧਰ ਪਿਆ ਭਾਈ ਪੀਣਾ ਹੋਵੇ ਪਾਣੀ ਧਾਣੀ।
ਹੂੰ। ਕੋਈ ਮਾੜਾ ਮੋਟਾ ਆ ਕੰਬਲ ਚੱਕ ਲਈ ਮਸੜਾ ਜੇ ਲੋੜ
ਆ ਕੁੜਤੀ ਲੋਟ
ਤੇ ਕੋਈ ਨਾ ਜੀ ਲੋਟ ਹੀ ਆ, ਤੁਸੀਂ ਜਾਓ।
ਹੋਈ ਤਾਂ।
ਮਗਰੋਂ ਕਰ।
ਚੰਗਾ ਮਸੜਾ ਆ ਕੰਬਲ ਚੱਕ ਲਈ ਜੇ ਲੋੜ ਹੋਈ ਤਾਂ।
ਆਓ ਚੰਗਾ ਚੰਗਾ।
ਹਾਂ।
ਤੇਰੀ ਤੇਰੀ ਕਰਤੂਤ ਨਹੀਂ
ਇੱਕ ਗੱਲ ਦੇਖ ਲਾ
ਓਏ ਪਾਲਿਆ ਲੈ ਜਾ ਯਾਰ
ਜਾਂਦੀ।
ਕਿ
ਇਹਨੂੰ।
ਓਏ ਆ ਜਾ ਖਸਮਾ।
ਦੇਖ ਲੈ ਇੱਕ ਗੱਲ ਪਾਲਿਆ ਜਦੋਂ ਭਾਈ 10 ਵਰਿਆਂ ਦੀ ਗੱਲ ਹੋ ਖਾਣੀ
ਹੂੰ। ਹੂੰ। ਹਾਂ।
ਜਦੋਂ ਪੀ ਲੈ ਦਾ ਹੀ ਕੰਮ।
ਇਹ ਆਏ ਭਾਈ ਤੇ bant ਤੇ ਤੇਰੀ ਮਾਸੀ ਤੇ ਤੇਰੀ ਬੇਬੇ ਉਦੋਂ ਜਿਉਂਦੀ ਸੀ ਗੱਲਾਂ ਕਰਕੇ।
ਹੂੰ। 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 ਹੂੰ।
ਦੇਖ ਲਾ ਫਿਰ ਆ ਵੇਲੇ ਪਏ ਗੜਿਆ ਜੀ
ਲੈ ਫੇਰ ਫੇਰ ਰੋਣ ਬਹਿ ਜਾਣਾ ਯਾਰ।
ਕੋਈ ਨਾ ਜੀ, ਕੋਈ ਨਾ ਤੁਸੀਂ ਜਾਓ ਕੋਈ ਨਾ ਅੱਗੇ।
ਕਿ ਆ ਵੇਲੇ ਪਏ
ਓਏ। ਹੈ ਫਿਰ ਉਹੀ ਗੱਲ ਤੇਰੀ।
ਬਸ।
ਤੜਕੇ ਠਾਇਆ ਉੱਠਣਾ ਨਹੀਂ ਹੁਣ ਤੂੰ ਸੌਂਦਾ ਨਹੀਂ ਯਾਰ।
ਹੂੰ।
ਚੱਲ ਤੜਕੇ ਆਈ।
ਓ ਵਗ ਜਾ ਗਾ ਯਾਰ ਉਹੀ ਗੱਲ ਤੇਰੀ।
ਆ ਜਾ ਯਾਰ।
ਪਕਾ।
ਦੇਖੋ ਜੀ।
ਕੀ ਕਹਿਣਾ ਹੈ?
ਦੇਖ ਲੋ ਕਰਤੂਤ।
ਮੈਂ ਮਖਾ ਮਖਾ ਕਿੱਡੇ ਨਾ ਵੱਜੇ ਥੋੜੀ ਨਾਲ ਠੋਕ
ਹਾਂ।
ਹੂੰ ਆ ਠੋਕ
ਦੇਣਾ ਮੜਾ ਕਿ ਨਹੀਂ।
ਹਾਂ।
ਦੇਣਾ ਤੂੰ ਥੋੜੀ
ਹਜੇ ਕਿ ਸਾਡੇ ਕੋਲੇ ਆਉਂਦੇ ਹੀ ਨਹੀਂ ਫਿਰ।
ਉਹ ਚੱਲ ਹੁੰਦਾ ਹੀ ਆ।
ਚਲੋ ਜੀ ਪਈਏ ਆਪਾਂ ਵੀ।
ਹੋਰ ਐਵੇਂ ਭਕਾਈ ਮਾਰੀ ਜਾਂਦਾ ਹੈ। ਉਹ ਪੈ ਜਾ।
ਹਮ।
ਇਹ ਹੈ ਨਹੀਂ ਬੰਦਾ ਬੇਕਾਰ ਹੈ।
ਚੱਲ ਪੈ ਜਾ ਮਾਸੜਾ।
ਚੰਗਾ ਚੰਗਾ ਛੇਰਾ।
ਉਹ ਤਾਂ ਜਾਇਜ਼ਾ ਹੈਗਾ ਹੈਗਾ।
ਠੀਕ ਹੈ ਕੋਈ ਨਹੀਂ ਤੂੰ ਪਾ ਜਾ।
ਹਾਂ, ਤੁਸੀਂ ਨਾ ਗੁੱਸਾ ਤੁਸੀਂ ਨਾ ਗੁੱਸਾ ਕਰਿਓ।
ਕੋਈ ਨਹੀਂ ਪਾ ਜਾ।
ਚੰਗਾ। ਹੂੰ।